ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ ਤੇ ਬਾਈ ਜੀ ਸਵਾਗਤ ਕਰਦੇ ਆਂ। ਤੇ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਆ ਕੇ, ਦਿਨ ਹੋ ਗਿਆ ਸ਼ੁੱਕਰਵਾਰ, ਰੌਣਕ ਮੇਲਾ ਚੈੱਕ ਕਰੋ। ਅੱਜ ਵਾਹਵਾ ਰੌਣਕ ਮੇਲਾ ਮਗੀ ਜਾਂਦਾ ਤੇ ਇੱਧਰ ਸਾਹਮਣੇ ਅਮਰੂਦ ਹੀ ਅਮਰੂਦ ਪਏ ਆ। ਜੋ ਆਪਾਂ ਰੇਟ ਪਤਾ ਕਰਦੇ ਆ ਬਾਈਆਂ ਤੋਂ ਵੀ ਅਮਰੂਦ ਆ ਬਈ ਜਿਹੜੇ ਕੀ ਚੱਲਿਆ ਭਰਾ ਅੱਜ। ਵੇਖ ਇੱਧਰ ਕਰਾਂ ਦੀ ਯਾਰ ਅਮਰੂਦ, ਅਮਰੂਦੋਂ ਅਮਰੂਦ ਦੁਨੀਆ ਹੋਈ ਪਈ ਆ ਬਾਈ।
ਸਹੀ ਤਰ੍ਹਾਂ ਖਿੱਚਣਾ ਫੋਟੋ
ਕੀ ਵਾਲਾ ਕੀ ਰੇਟ ਚੱਲ ਗਿਆ ਅੱਜ ਹੈ?
ਇਹੀ ਆ
ਇਹ ਹਰੇ ਹਰੇ ਅਮਰੂਦ ਹੈ,
ਪੰਜਾਹ ਪਚਵੰਜਾ ਹੀ ਆ ਹਨਾ।
ਸਿਰਾ ਰੇਟ ਸੱਠ ਰੁਪਈਏ। ਤੇ ਸ਼ੁਰੂ ਕਿੱਥੋਂ ਹੋ ਗਏ? ਸ਼ੁਰੂ ਤਾਂ ਕਿਤੋਂ ਹੋਈ ਹੋਣੇ ਆ ਵੀਹ ਤੋਂ, ਚਾਲੀ ਤੋਂ, ਤੀਹ ਤੋਂ। ਹੈਂ ਬਾਈ,
ਫਿਰ ਬੋਲੀ ਨਹੀਂ ਵੀਰੇ,
ਬੋਲੀ ਹੋਣੀ ਆ, ਹੋਊਗੀ ਕਿ ਹੋਊਗੀ?
ਇਹਦਾ ਪੱਕਾ ਰੇਟ ਹੀ ਹੈ।
ਬੋਲੀ ਨਹੀਂ ਹੁੰਦੀ ਹੈ, ਬੋਲੀ ਨਹੀਂ ਹੁੰਦੀ। ਵੈਸੇ ਹੀ ਬਾਈ ਸੱਠ ਰੁਪਈਏ ਦੇ ਆਸ-ਪਾਸ ਜਿਹੜਾ ਰੇਟ ਵਿਕੀ ਜਾਂਦਾ ਇੱਥੇ, ਪੰਜਾਹ ਵੀ ਚੱਲੀ ਜਾਂਦਾ, ਚਾਲੀ ਵੀ ਚੱਲੀ ਜਾਂਦਾ, ਜਿਹੋ ਜਿਹਾ ਗੁੜ ਪਾਉਂਗੇ ਉਨਾ ਕੁ ਮਿੱਠਾ। ਕੁਆਲਿਟੀ ਦੇ ਸਿਰ ਤੇ ਰੇਟ ਆ। ਤੇ ਇਧਰ ਦੇਖ ਕਰਾਂ ਦੀ ਯਾਰ ਤੂੰ ਕੁਆਲਿਟੀ। ਕੀ ਵਾਲਾ ਬਾਈ, ਹੋਰ ਠੀਕ ਹੈ ਭਰਾ? ਕਿੰਨੇ ਵੇਚ ਗਏ ਬਾਈ ਅੱਜ ਅਮਰੂਦ ਯਾਰ?
ਅਮਰੂਦ ਵੀਰੇ ਸੱਤਰ ਰੁਪਏ ਤੱਕ ਵਿਕ ਗਿਆ ਜੀ।
ਸੱਤਰ ਤੱਕ। ਠੀਕ ਹੈ। ਕਿੱਥੋਂ ਸ਼ੁਰੂ ਹੋ ਗਏ ਬਾਈ?
ਅਮਰੂਦ ਪੈਂਤੀ ਤੋਂ ਸ਼ੁਰੂ ਹੋ ਕੇ ਸੱਤਰ ਰੁਪਏ ਤੱਕ ਵਿਕਿਆ।
ਕੁਆ ਪੈਂਤੀ ਚਾਲੀ ਤੋਂ ਲੈ ਕੇ ਬਾਈ ਸੱਤਰ ਰੁਪਈਏ ਤੱਕ। ਕਿੰਨੇ ਕਿਲੋ ਦਾ ਪਈ ਇਹ ਭਰਤੀ?
ਅਠਾਰਾਂ ਵੀਹ ਕਿਲੋ ਦੀ ਭਰਤੀ ਹੁੰਦੀ।
ਅਠਾਰਾਂ ਵੀਹ ਕਿਲੋ ਦੀ ਆ ਬਾਈ ਇਹ ਭਰਤੀ। ਤੁਹਾਨੂੰ ਦੱਸ ਦਈਏ, ਵੇਖ ਇਧਰ ਕੁਆਲਿਟੀ ਚੈੱਕ ਕਰੋ ਯਾਰ। ਜਿੰਨਾ ਕੁ ਗੁੜ ਪਾਓਗੇ, ਜਿੰਨਾ ਗੁੜ ਪਾਓਗੇ ਉਨਾ ਕੁ ਮਿੱਠਾ ਨਾ। ਪੈਂਤੀ ਵਾਲਾ ਵੀ ਲੈ ਲਓ, ਤੀਹ ਵਾਲਾ ਵੀ ਲੈ ਜਾਓ, ਸੱਤਰ ਵਾਲਾ ਵੀ ਲੈ ਜਾਓ ਬਾਈ, ਜਿਹੜਾ ਤੁਹਾਨੂੰ ਪਤਾ। ਆਹ ਬਾਈ ਛੋਟਾ ਕਰੇਟ ਆ ਗਿਆ, ਇਹਦੇ ਚ ਕਿੰਨਾ ਹੁੰਦਾ?
ਇਹ 'ਚ ਵੀ ਇਹਨਾਂ ਸਤਾਰਾਂ ਅਠਾਰਾਂ ਕਿਲੋ ਹੁੰਦਾ ਜੀ।
ਸਤਾਰਾਂ ਅਠਾਰਾਂ ਕਿਲੋ, ਠੀਕ ਆ। ਤੇ ਬਈ ਪਹਿਲੇ ਨੰਬਰ ਤੇ ਹੀ ਆ ਜਾਂਦੇ ਆਪਾਂ ਦੁਕਾਨ ਜਦੋਂ ਐਂਟਰੀ ਹੁੰਦੀ ਆ, ਇੱਥੇ ਲੱਗਦੇ ਅਮਰੂਦਾਂ ਦੇ ਰੇਟ। ਮੈਂ ਨਾ ਅਮਰੂਦ ਹੀ ਅਮਰੂਦ ਪਏ ਹੁੰਦੇ ਆ। ਪਹਿਲਾਂ ਜਾਮਣਾਂ ਦੀ ਬੋਲੀ ਲੱਗਦੀ ਸੀਗੀ, ਹੁਣ ਜਾਮਣ ਆਉਣੀ ਘੱਟ ਗਈ ਆ ਮੰਡੀ 'ਚ ਤੇ ਹੁਣ ਅਮਰੂਦਾਂ ਦਾ ਸੀਜ਼ਨ ਚੱਲ ਪਿਆ ਬਾਈ। ਤੇ ਗਾਂਹ ਵੇਖਦੇ ਆ ਹੋਰ ਕਿਹੜੀਆਂ ਵਰਾਇਟੀਆਂ ਆਉਂਦੀਆਂ ਬਾਈ। ਆਜੋ ਕਰਾਂ ਦੀ ਰੇਟ ਰੂਟ ਹੋਰ ਪਤਾ ਕਰਦੇ ਆ ਬਾਈਆਂ ਤੋਂ, ਸਬਜ਼ੀ ਦੇ ਰੇਟ ਤੁਹਾਨੂੰ ਪਤਾ ਕਰਕੇ ਵਿਖਾਉਂਦੇ ਆ ਵੀ ਭਾਈ ਕੀ ਚੱਲੀ ਜਾਂਦੇ ਆ ਬਾਈ ਸਬਜ਼ੀ ਦੇ ਰੇਟ। ਸਤਨਾਮ ਯਾਰ ਆਉਣੋਂ ਹਟ ਗਿਆ ਮੰਡੀ 'ਚ, ਸਤਨਾਮ ਕੋਲੇ ਮੈਨੂੰ ਲੱਗਦਾ ਮੁੱਕ ਗਈ ਸਬਜ਼ੀ। ਕਮੈਂਟਾਂ ਨੂੰ ਕਰਨਗੇ। ਲੈ ਬਾਈ, ਕੀ ਵਾਲਾ ਭਰਾ, ਹੋ ਠੀਕ ਆ ਬਾਈ? ਅੱਜ ਕਿਵੇਂ ਲਾਇਆ ਕੱਦੂ ਵਾਲੇ?
ਕੱਦੂ ਸਾਫ ਹੀ ਨਹੀਂ ਆਉਂਦਾ ਯਾਰ, ਕੱਦੂ ਮੋਟੇ ਹੀ ਰਹਿ ਗਏ ਬਸ, ਹੋਰ ਉਹੇ ਜਿਹੇ ਰਹਿ ਗਏ ਬਸ, ਹੈ ਹੀ ਨਹੀਂ।
ਉਹੋ ਜਿਹਾ ਹੁੰਦਾ ਹੁਣ ਕਾਹਦਾ ਆਉਣਾ ਕੱਦੂ ਯਾਰ। ਇਹ ਕੀ ਰੇਟ ਆ ਬਾਈ?
ਕੱਦੂ ਦਾ ਗਾਹਕ ਭਾਅ ਨਹੀਂ ਭਰਦਾ ਗਾ। ਹੁਣ ਜਿਹੜਾ ਦੁਕਾਨਦਾਰ ਹੈਗਾ ਉਹ, ਜਿਹੜਾ ਜ਼ਿਮੀਂਦਾਰ ਆ ਉਹ ਤਾਂ ਕਹਿੰਦਾ ਗਾ ਮਹਿੰਗੇ ਭਾਅ ਵੇਚੋ, ਹੁਣ ਮਹਿੰਗੇ ਭਾਅ ਵਿਕਦਾ ਨਹੀਂ।
ਦੋਵਾਂ ਕਿੱਲਿਆਂ ਚੋਂ ਲਿਆ ਹੈ ਪਹਾੜ।
ਹਾਂ, ਦੋ ਕਿੱਲਿਆਂ ਚੋਂ ਆਹ ਕੱਦੂ ਲਿਆ ਗਾ, ਦੋ ਦੋ ਗ੍ਰੇਟ ਲਏ ਆ।
ਇਹ ਕੀ ਰੇਟ ਦਾ ਹੈਗਾ? ਅੱਛਾ, ਇੰਨਾ ਘਟ ਗਿਆ ਕੱਦੂ ਬਾਈ ਯਾਰ।
ਹੋਰ ਜੀ।
ਕੱਦੂ ਲੈਂਦੇ ਹੀ ਨਹੀਂ ਪਿਆ।
ਹਾਂ ਹਾਂ। ਕਿਹੜਾ ਪਿੰਡ ਆਪਣਾ ਬਾਈ?
ਵੜ ਰੱਖਾ।
ਵਾੜਾ ਤੇਰਾ ਕਾ ਪਿੰਡ ਬਾਈ ਦਾ। ਦੋ ਕਿੱਲਿਆਂ ਚੋਂ ਕਹਿੰਦਾ ਥੋੜਾ ਥੋੜਾ ਕੱਦੂ ਲੈਂਦਾ, ਰੋਜ਼ ਇੰਨਾ ਕੁ ਆ ਜਾਂਦਾ?
ਰੋਜ਼ ਨਹੀਂ, ਤੀਜੇ ਦਿਨ ਲਿਆ।
ਤੀਜੇ ਦਿਨ ਲਿਆ, ਮੈਂ ਤਾਂ ਕਿਹਾ ਰੋਜ਼ ਇੰਨਾ ਕੁ ਲੈ ਜਾਂਦਾ। ਤੀਜੇ ਦਿਨ ਲਿਆ ਬਾਈ ਕਹਿੰਦਾ ਇੰਨਾ ਕੁ ਕੱਦੂ ਲਿਆ। ਤੇ ਕੀ ਰੇਟ ਵਿਕੀ ਜਾਂਦਾ ਅੱਜ?
ਇਹ ਸੱਠ ਪੈਂਹਠ ਰੁਪਏ ਵੀ ਹੈ।
ਸੱਠ ਪੈਂਹਠ ਰੁਪਈਏ ਜਿਹੜਾ ਕੱਦੂ।
ਸੱਠ ਮੰਗੀ ਜਾਂਦਾ ਗਾ, ਗਾਹਕ ਭਰਦਾ ਨਹੀਂ ਪੈਸਾ।
ਹੂੰ, ਸੱਠ ਮੰਗੀ ਜਾਂਦਾ ਬਾਈ, ਹਾਲੇ ਭਰਿਆ ਨਹੀਂ। ਵੈਸੇ ਰੇਟ ਮੈਨੂੰ ਤਾਂ ਇਹੀ ਚੱਲੀ ਜਾਂਦਾ ਜਿੰਨਾ ਕੁ ਬਾਈ ਨੇ ਮੰਗਿਆ ਗਾ ਹਨਾ।
ਹੂੰ
ਤੇ ਆਹ ਬਾਈ ਮਟਰ,
ਮਟਰ ਇੱਕ ਸੌ ਵੀਹ ਰੁਪਏ।
ਮਟਰ ਬਾਈ ਇੱਕ ਸੌ ਵੀਹ ਉੱਥੇ ਹੀ ਖੜ ਗਿਆ ਮਟਰ ਯਾਰ, ਇੱਕ ਸੌ ਵੀਹ ਰੁਪਈਏ ਕਿਲੋ। ਫਿਲਹਾਲ ਮੰਡੀ ਦੇ ਵਿੱਚ ਮੈਂ ਨਾ ਫਲ ਜ਼ਿਆਦੇ ਆਈ ਜਾਂਦਾ, ਸਬਜ਼ੀ ਘਟ ਗਈ। ਫਲ ਬਹੁਤ ਆਈ ਜਾਂਦਾ ਬਾਈ, ਅਮਰੂਦ ਬਹੁਤ ਆਈ ਜਾਂਦੇ ਆ।
ਥਾਲੀ ਬਣਾ ਲਿਆ ਕਰੋ ਸਬਜ਼ੀ।
ਹਾਂ, ਇਹ ਵੀ ਠੀਕ ਆ।
ਕਹਿੰਦਾ ਫਲ ਹੀ ਬਣਾ ਲਿਆ ਕਰੋ ਬਾਈ, ਇਹਦਾ ਕਹਿੰਦਾ ਸਬਜ਼ੀ ਥਾਂ ਤੇ। ਭਿੰਡੀ ਬੜੀ ਯਾਰ ਮੋਟੀ ਪਈ ਆ। ਹਾਂ
ਭਿੰਡੀ ਬਰੀਕ ਵੇਚਤੀ ਬਈ।
ਵੇਚਦੇ ਕੀ ਰੇਟ ਵੇਚੀ ਬਾਈ ਭਿੰਡੀ ਬਰੀਕ?
ਪਚਵੰਜਾ ਰੁਪਈਏ।
ਪਚਵੰਜਾ ਰੁਪਈਏ ਦੇ ਭਿੰਡੀ ਵੇਚ ਗਈ ਆ ਬਾਈ। ਤੇ ਆ ਜਿਹੜੀ ਮੋਟੀ ਆ?
ਮੋਟੀ ਹੈ ਪੰਜਾਹ ਰੁਪਈਏ ਇੱਥੇ ਪੰਜਾਹ।
ਠੀਕ ਹੈ, ਤੀਹ ਚਾਲੀ ਤੋਂ ਜਾ ਕੇ ਸ਼ੁਰੂ ਹੋ ਗਏ ਪਚਵੰਜਾ ਤੱਕ ਪਈ ਆ। ਜਿੰਨਾ ਗੁੜ ਪਾਉਂਗੇ ਬਾਈ ਉਹਨਾਂ ਕੁ ਮਿੱਠਾ। ਪੱਕੀ ਭਿੰਡੀ ਵੀ ਆ ਜਾਂਦੀ ਤੇ ਲਵੀ ਵੀ, ਲਵੀ ਪਚਵੰਜਾ ਰੁਪਈਏ ਨੇੜੇ ਤੇੜੇ ਚੱਲੀ ਜਾਂਦੀ ਆ। ਤੇ ਟਾਈਮ ਹੋ ਗਿਆ ਅੱਜ ਪਚਵੰਜਾ ਸੱਠ ਰੁਪਈਏ, ਸਾਢੇ ਛੇ ਵੱਜ ਗਏ ਬਾਈ, ਤੁਹਾਨੂੰ ਦੱਸ ਦਈਏ। ਤੇ ਤਾਂ ਲਸਣ ਵੀ ਯਾਰ ਕਰੇਟਾਂ ਚ ਆਉਣ ਲੱਗ ਗਏ ਇੱਥੇ। ਹੈਂ ਕੀ ਹਾਲ ਆ ਬਾਈ? ਹੋ ਠੀਕ ਆ ਭਰਾ? ਆਹ ਅਮਰੂਦ ਕਿਵੇਂ ਲਾਏ ਬਾਈ? ਕਿਹੜਾ ਬੰਦਾ ਲਿਆਇਆ ਇਹਨਾਂ ਨੂੰ? ਠੀਕ ਹੈ, ਕੀ ਰੇਟ ਲਾਏਗਾ ਬਾਈ ਇਹ? ਠੀਕ ਆ, ਇਹੀ ਰੇਟ ਚੱਲੀ ਜਾਂਦਾ ਬਾਈ ਪੰਜਾਹ ਰੁਪਈਏ। ਮਿੱਠੇ ਪੂਰੇ ਐਨ।
ਪੂਰੇ ਪੂਰੇ ਖਾ ਕੇ ਵੇਖੋ।
ਠੀਕ ਆ। ਹੋਰ ਬਾਈ ਕੀ ਹਾਲ ਆ?
ਕਿਵੇਂ ਆ?
ਆ ਹੁਣ ਟਾਈਮ ਨਾਲ ਵਿਹਲੇ ਹੋ ਜਾਂਦੇ ਯਾਰ, ਸਬਜ਼ੀ ਆਉਂਦੀ ਥੋੜੀ ਹਨਾ।
ਸਬਜ਼ੀ ਆਉਂਦੀ ਥੋੜੀ ਆ।
ਅੱਜ ਕੀ ਆਇਆ ਸੀ ਬਾਈ?
ਅੱਜ ਤੋਰੀਆਂ ਆਈਆਂ ਸੀ ਬਈ, ਬਾਕੀ ਮਟੀਰੀਅਲ ਪਿਆ ਤੇਰੇ ਮੂਹਰੇ।
ਠੀਕ ਆ। ਹਾਂ, ਤੋਰੀਆਂ ਕੀ ਰੇਟ ਵੇਚੀਆਂ?
ਸੱਠ ਰੁਪਏ।
ਠੀਕ ਆ। ਤੇ ਆਹ ਲਸਣ ਕਿੱਥੋਂ ਦਾ ਆ ਗਿਆ?
ਲਸਣ ਲੋਕਲ ਆ, ਲਸਣ ਦੋ ਸੌ, ਦੋ ਸੌ।
ਠੀਕ ਹੈ, ਇਹ ਕੀ ਰੇਟ ਵਿਕਦਾ ਹੈ? ਲਸਣ ਸਹੀ ਹੈ ਯਾਰ ਕੰਮ ਹਨਾ, ਲਸਣ ਨਾਲ ਰੱਜ ਜਾਣਗੇ ਕਿ ਨਹੀਂ? ਕਹਿੰਦੀ ਝਾੜ ਵੀ ਘੱਟ ਹੀ ਰਹਿੰਦਾ।
ਕਈ ਵਾਰੀ ਦਸ ਰੁਪਏ ਵੀ ਰਹਿ ਜਾਂਦਾ ਨਾ।
ਪਿਟਿਆ ਵੀ ਕਈ ਸਾਲ ਆ ਇਹ।
ਹਾਂ ਯਾਰ ਆਪਣੇ ਬਾਈ ਪਿਆਜ਼ ਨਹੀਂ ਕਦੇ ਪੰਗਾ ਲੈ ਕੇ ਵੇ, ਆਪਣੇ ਹੁੰਦੇ ਨਹੀਂ ਗੰਢੇ ਯਾਰ
ਇਹ ਤਾਂ ਹੀ ਲੱਗਦਾ ਸਬਜ਼ੀ ਵਾਲਿਆਂ ਕਿਤੇ
ਦੇ ਹੁੰਦੇ ਆ ਜਿੰਨੇ ਮਰਜ਼ੀ ਕਰ ਲਾ।
ਪਿਆਜ਼ ਹੁੰਦੇ ਆ, ਹੁੰਦੇ ਵਧੀਆ ਹੋ ਜਾਂਦੇ ਪਿਆਜ਼ ਤਾਂ, ਬੀਜਦੇ ਨਹੀਂ ਆਪਣੇ।
ਆਪਣੇ। ਮੈਂ ਤਾਂ ਦਿੱਲੀ ਵੇਖੀ ਨਹੀਂ ਕਦੇ ਪੰਜਾਬ ਵਾਲੀ ਗੱਡੀ ਗਈ ਹੋਵੇ।
ਨਹੀਂ ਨਹੀਂ ਆਪਣੇ ਲਾਉਂਦੇ ਨਹੀਂ, ਹੁੰਦਾ ਤਾਂ ਬਹੁਤ ਆ,
ਨਹੀਂ, ਪਿਆਜ਼ ਲਾਉਂਦੇ ਨਹੀਂ ਆਪਣੇ, ਹੁੰਦਾ ਪਿਆਜ਼।
ਠੀਕ ਹੈ, ਰੇਟ ਤਾਂ ਬਹੁਤ ਰਹਿੰਦਾ ਪਿਆਜ਼ ਦਾ ਯਾਰ, ਨਾਲੇ ਆਲ ਓਵਰ ਚੱਲ।
ਥੋੜਾ ਲਾਉਂਦੇ ਆ, ਲੋਕਲ ਹੀ ਵਿਕਦਾ ਜਿਹੜਾ।
ਠੀਕ ਆ।
ਪਿਆਜ਼ ਤਾਂ ਆਪਣੇ ਬਹੁਤ ਵਧੀਆ ਹੁੰਦਾ,
ਹਾਂ ਹਾਂ, ਲਾਉਂਦੇ ਨਹੀਂ ਆਪਣੇ।
ਲਾਉਂਦੇ ਨਹੀਂ ਇਹ ਗੱਲ।
ਧਿਆਨ ਹੀ ਹੈ ਨਹੀਂ।
ਕਿਹੜੀ ਵੈਰਾਈਟੀ ਹੁੰਦੀ ਹੈਗੀ ਜਾਣਕਾਰੀ ਬਾਈ?
ਆਹ ਹੀ ਆਮ ਆ ਲਾਲ ਗੰਢਾ ਤੇ ਦੂਜਾ ਆਹ ਵਧੀਆ ਹੁੰਦਾ ਭੂਰਾ ਜਿਹਾ ਜਿਹੜਾ, ਬਹੁਤ ਵਧੀਆ ਹੁੰਦਾ।
ਹਾਂ, ਰਾਜਸਥਾਨ ਵਾਲਾ ਤਾਂ ਨਹੀਂ ਹੁੰਦਾ ਆਪਣੇ ਹਨਾ?
ਨਹੀਂ ਨਹੀਂ ਹੁੰਦਾ, ਵਧੀਆ ਹੁੰਦਾ ਲਾਲ,
ਪਿਆਜ਼ ਦੀ ਜਿਹੜੀ ਮਰਜ਼ੀ ਨਸਲ ਤਿਆਰ ਕਰ ਸਾਰਾ।
ਹਾਂ ਹਾਂ,
ਜਿਹੜਾ ਮਰਜ਼ੀ ਬੀਜ ਦਿਓ ਹਰੇਕ ਗੰਢਾ।
ਤੇ ਪਿਆਜ਼ ਦਾ ਤਾਂ ਰੇਟ ਰਹਿੰਦਾ ਹੀ ਰਹਿੰਦਾ ਯਾਰ, ਗਰਮੀ ਹੋਵੇ ਸਰਦੀ ਹੋਵੇ ਪਿਆਜ਼ ਤਾਂ ਨਹੀਂ ਘਟਦਾ ਛੇਤੀ, ਇਹਦਾ ਇੰਨਾ ਕੁ ਤਾਂ ਵਿਕਦਾ ਹੀ ਰਹਿੰਦਾ।
ਉਹ ਲੋਕ ਜ਼ਿਆਦੇ ਨਹੀਂ ਭਜਦੇ ਜਿਹੜੇ ਪੈਸਾ ਜ਼ਿਆਦੇ ਬਣੇ ਉਧਰ ਨੂੰ।
ਹਾਂ,
ਝੋਨਾ ਬੀਜ ਲਿਆ, ਕਣਕ ਬੀਜ ਲਈ, ਅਗਲਾ ਹੱਥ
ਮਿਹਨਤ ਉਹਨਾਂ ਤੇ ਜ਼ਿਆਦਾ ਪੈਂਦੀ ਹੈ ਨਾ ਜੀ, ਇਹ ਮਿਹਨਤ
ਇਹਦੇ 'ਚ ਮਿਹਨਤ ਥੋੜੀ ਜ਼ਿਆਦਾ।
ਉਹਦੇ 'ਚ ਹੱਥ ਲਪੇਟਣੇ
ਜ਼ਿਆਦਾ ਪੈਂਦੀ, ਮਿਹਨਤ
ਹਾਂ
ਪੈਂਦੇ ਆ ਲਸਣ ਆ ਗੰਢਾ ਲਾਉਣ ਚ।
ਕਰਕੇ ਖੁਸ਼ ਨਹੀਂ ਕੋਈ ਅੱਜ ਕੱਲ੍ਹ।
ਹਾਂ, ਉਧਰ ਦੂਜੀਆਂ ਫਸਲਾਂ ਹੁੰਦੀਆਂ ਨੇ ਤਾਂ ਉਹਨਾਂ ਨੂੰ ਫਿਰ ਪਿਆਜ਼ ਲਾਉਣਾ ਹੀ ਪੈਂਦਾ ਹਨਾ। ਤੇ ਬਾਕੀ ਲਸਣ ਦੀ ਗੱਲ ਕਰੀਏ ਦੋ ਸੌ ਰੁਪਈਏ ਬਾਈ। ਉਹ ਹਰੀ ਮਿਰਚ ਬਾਈ,
ਮਿਰਚ ਵੀਹ ਰੁਪਏ।
ਮਿਰਚ ਬਾਈ ਆ ਜਿਹੜੀ ਚੱਲੀ ਜਾਂਦੀ ਵੀਹ ਰੁਪਏ। ਇੰਨੀਆਂ ਕੁ ਵੈਰਾਈਟੀਆਂ ਆਈਆਂ ਬਾਈ ਨੇ। ਤੋਰੀ ਦਾ ਰੇਟ ਦੱਸਤਾ ਤੇ ਮਿਰਚ ਤੇ ਲਸਣ ਜਿਹੜੀ ਕੁਆਲਿਟੀ ਦੇਖ ਲਿਓ ਸ਼ਾਨਦਾਰ। ਤੇ ਬਾਕੀ ਪਿਆਜ਼ ਆਪਣੇ ਹੁੰਦਾ, ਪਰ ਪੰਜਾਬ ਦੀ ਗੱਡੀ ਮੈਂ ਦਿੱਲੀ ਨਹੀਂ ਜਾਂਦੀ ਵੇਖੀ, ਕਿਉਂਕਿ ਆਪਣੇ ਪਿਆਜ਼ ਲਾਉਂਦੇ ਨਹੀਂ, ਕਣਕ ਝੋਨਾ ਜ਼ਿਆਦਾ ਹੁੰਦਾ, ਉਧਰਲੇ ਪਾਸੇ ਜ਼ਿਆਦਾ ਫੋਕਸ ਕਰਦੇ ਆ, ਕਿਉਂਕਿ ਉਧਰ ਯਾਰ ਬਾਈ ਲਾ ਕੇ ਸੌ ਜਾਣਾ ਹਨਾ, ਰੇਹਾਂ ਸਪਰੇਆਂ ਠੇਕੇ ਤੇ ਆ, ਕੰਮ ਚੱਲ ਜਾਂਦਾ। ਠੀਕ ਆ ਬਾਈ, ਹੋਰ ਠੀਕ ਆ? ਲੈ ਬਾਈ ਆ ਜਾਓ ਉਧਰ। ਹੋਰ ਬਾਈ ਕੀ ਹਾਲ? ਤੇ ਆ ਜਾਓ ਇੱਧਰ, ਹੋਰ ਤੁਹਾਨੂੰ ਵਿਖਾਉਣੇ ਆ ਰੇਟ ਰੂਟ ਤਾਜ਼ੇ ਜਿਹੜੇ ਕੀ ਚੱਲੀ ਜਾਂਦੇ ਆ ਭਰਾ। ਤੇ ਇੱਧਰ ਮੈਂ ਆਣਾ ਪਹਿਲਾਂ ਇੱਧਰ ਗੇੜਾ ਮਾਰ ਕੇ ਆਈਏ ਯਾਰ ਵੀ ਇੱਧਰ ਕੀ ਕੀ ਵੈਰਾਈਟੀ ਪਈ ਆ। ਹਾਂ ਬਾਈ, ਕੱਦੂ ਖਾਈ ਗਏ, ਇਹ ਆ ਗਿਆ ਸਿੰਬਾ ਵਾਲਾ ਕੱਦੂ। ਇਹ ਕੀ ਰੇਟ ਆ ਬਾਈ ਯਾਰ ਸਿੰਬਾ ਵਾਲਾ? ਇਹ ਕਿਆ ਬਾਤ ਆ ਯਾਰ, ਇੰਨਾ ਰੇਟ ਚੱਕਿਆ ਪਿਆ ਬਾਈ ਯਾਰ, ਸੌ ਰੁਪਈਏ ਕਿਲੋ ਜਿਹੜਾ ਸਿੰਬਾ ਵਾਲਾ ਕੱਦੂ ਬਾਈ ਇੱਥੇ ਚੱਲੀ।
ਨਹੀਂ ਹੈ ਹੀ ਮਹਿੰਗਾ ਜੀ।
ਤੇ ਆਹ ਵਾਲਾ ਬਾਈ ਇਹ ਅੱਸੀ ਰੁਪਈਏ, ਆਹ ਸਿਰਾ ਬਣਦਾ ਜਾਨੀ। ਹਾਂ ਹਾਂ, ਸਿੰਬਾ ਵਾਲਾ ਕੱਦੂ ਬਾਈ ਸੌ ਰੁਪਈਆ ਮੰਗਿਆ ਤਾਂ ਵਿਕੂਗਾ ਵੀ ਸੌ ਰੁਪਈਆ, ਨਹੀਂ ਮੰਗਿਆ। ਆ ਬਾਈ ਤੋਰੀ
ਇਹ ਜਾਲ ਵਾਲੀ ਤੋਰੀ ਹੈ ਜੀ, ਇਹ ਚਾਲੀ ਤੋਂ।
ਇਹ ਕੀ ਰੇਟ ਆ? ਚਾਲੀ ਪੰਤਾਲੀ ਰੁਪਈਏ, ਚਾਲੀ ਪੰਜਾਹ ਰੁਪਈਏ ਜਿਹੜੀ ਤੋਰੀ ਬਾਈ ਵਿਕੀ ਜਾਂਦੀ ਹੈ। ਆ ਵੇਖ ਲੈ ਨਾਲੇ ਤੋਰੀ ਵੇਖ। ਹਾਂ ਨਹੀਂ ਯਾਰ ਐਡੀ ਤਾਂ ਨਹੀਂ ਕੋਈ ਮੋਟੀ ਇਹ, ਹਾਂ ਇੰਨੀ ਮੋਟੀ ਤਾਂ ਹੈ ਨਹੀਂ।
ਨਹੀਂ ਯਾਰ, ਬਹੁਤ ਬਰੀਕ ਹੈ ਜੀ,
ਤੇ ਹੋਰ ਬਾਈ ਕੀ ਹਾਲ ਚਾਲ ਆ ਭਰਾ? ਸੌਦਾ ਬਾਈ ਘੱਟ ਆਉਂਦਾ ਹਨਾ ਹੁਣ।
ਘੱਟ ਆਉਂਦਾ ਸਭ।
ਭਿੰਡੀ ਕੀ ਰੇਟ ਲੱਗੀ ਅੱਜ?
ਭਿੰਡੀ ਪੰਜਾਹ ਸੱਠ ਰੁਪਏ ਦੀ,
ਪੰਜਾਹ ਸੱਠ ਰੁਪਈਏ ਤੋਰੀ, ਭਿੰਡੀ ਤੇ ਕੱਦੂ ਹੀ ਆਇਆ ਬਸ, ਹੋਰ ਕੁਛ ਨਹੀਂ ਆਇਆ। ਮਿਰਚ ਦਾ ਵੀਹ ਰੁਪਈਏ, ਪੱਚੀ ਰੁਪਈਏ ਹਨਾ।
ਮਿਰਚ ਦਾ ਰੇਟ
ਚਾਲੀ ਰੁਪਈਆ ਬਾਈ।
ਹਾਂ ਹੋਰ ਭਰਾ ਠੀਕ ਆ? ਕੀ ਹਾਲ ਆ ਬਾਈ?
ਢਿੱਲੋਂ ਸਾਹਿਬ ਕੀ ਹਾਲ ਹੈ ਜੀ?
ਹੋਰ ਕਾਇਮ ਆ?
ਬਹੁਤ ਵਧੀਆ ਜੀ, ਕਿਰਪਾ ਭਗਵਾਨ ਦੀ।
ਵਧੀਆ ਰਹਿੰਦੇ ਆ? ਮੰਡੀ 'ਚ ਗਾਹਕ ਤਾਂ ਅੱਜ ਬਹੁਤ, ਮਾਲ ਘੱਟ ਆ ਹਨਾ, ਗਾਹਕ ਤਾਂ ਯਾਰ ਪੂਰਾ ਫਿਰਦਾ।
ਮਾਲ ਘੱਟ ਆ ਜੀ, ਮੰਡੀ 'ਚ ਡਾਕੂ ਵੀ ਬਹੁਤ ਬੈਠੇ ਆ ਜੀ।
ਹਾਂ
ਸਮਾਨ ਖਰੀਦਣੋਂ ਵੀ ਹਟ ਗਏ ਨਾ ਲੋਕ, ਪਿੰਡਾਂ ਵਾਲੇ ਲੋਕ ਹਟ ਗਏ, ਮਹਿੰਗਾ ਸੌਦਾ।
ਖਰੀਦਣੋਂ ਹਟ ਗਏ, ਫਲ ਦਾ ਕੰਮ ਜ਼ਿਆਦਾ ਰਹਿ ਗਿਆ।
ਹਾਂ, ਮਹਿੰਗਾ ਸੌਦਾ ਨਾ।
ਹੂੰ ਸੌਦਾ ਮਹਿੰਗਾ ਹੋ ਗਿਆ ਬਾਈ ਤੇ ਖਰੀਦਣੋਂ ਘਟ ਗਿਆ।
ਬੰਮਾ ਆ ਨਾਲ ਉੱਥੇ ਦਾ ਮੈਂ।
ਤੇ ਬਾਕੀ ਆ ਜਾਓ ਇੱਧਰ ਅੰਬ ਉਂਬ ਦੀ ਵੈਰਾਈਟੀ ਤੁਹਾਨੂੰ ਵਿਖਾਉਣੇ ਆ ਬਾਈ। ਇੱਧਰ ਕਿਹੜੀ ਵੈਰਾਈਟੀ ਆਈ ਜਾਂਦੀ ਹੈ, ਕੀ ਕੁਛ ਆਈ ਜਾਂਦਾ ਇੱਧਰ ਮੰਡੀ 'ਚ? ਹਾਂ ਆ ਗਏ ਬਾਈ ਬੱਬੂ ਗੋਸ਼ੇ, ਜਿਹਨਾਂ ਨੂੰ ਕਹਿੰਦੇ ਨੇ ਬੱਬੂ ਗੋਸ਼ੇ। ਤੇ ਬਾਈ ਤੋਂ ਪੁੱਛੀਏ, ਬਾਈ ਕੀ ਹਾਲ ਆ? ਆ ਗਏ ਬਾਈ ਅੱਜ ਅੰਬ?
ਹਾਂਜੀ, ਚੌਸਾ ਅੰਬ ਆਇਆ ਜੀ।
ਚੌਸਾ ਅੰਬ ਆਇਆ ਬਾਈ ਕੋਲੇ ਇੱਧਰ ਬਾਈ ਅੰਮ੍ਰਿਤ ਫਰੂਟ ਕੰਪਨੀ ਤੇ ਹਨਾ। ਕੱਲ ਉਦਣ ਆਈ ਨਹੀਂ ਸੀ ਗੱਡੀ, ਅੱਜ ਆ ਗਈ ਆ। ਕੀ ਰੇਟ ਆ ਬਾਈ ਇਹ?
ਅਲੱਗ ਅਲੱਗ ਭਾਅ ਵਿਕੀ ਜਾਂਦਾ ਵੀ, ਕੋਈ ਅੱਸੀ ਰੁਪਏ, ਕੋਈ ਪਚਾਸੀ ਰੁਪਏ ਐਂ ਵਿਕਦਾ ਅੰਬ।
ਇੰਨਾ ਰੇਟ ਵਧ ਗਿਆ ਯਾਰ, ਅੱਸੀ ਪਚਾਸੀ ਰੁਪਏ ਜਿਹੜਾ ਚੌਸਾ ਅੰਬ ਬਾਈ।
ਹਾਂਜੀ ਹਾਂਜੀ, ਰੇਟ ਹੁਣ ਵੱਧ ਗਿਆ।
ਇੱਧਰ ਕੁਆਲਿਟੀ ਵੇਖੋ ਯਾਰ ਸ਼ਾਨਦਾਰ। ਮੈਂ ਨਾ ਇਹੀ ਆਇਆ ਬਾਈ ਕੱਲਾ ਚੌਸਾ ਅੰਬ ਹੀ ਆਇਆ ਬਾਈ ਅੰਮ੍ਰਿਤ ਫਰੂਟ ਕੰਪਨੀ।
ਹਾਂਜੀ, ਇਹੀ ਹੈ। ਚੌਸਾ ਅੰਬ ਹੀ ਹੈ, ਲੰਗੜਾ ਚੌਸਾ।
ਹਾਲਾਂਕਿ ਇਹਦੇ ਬਹੁਤ ਅੰਬ ਆਉਂਦਾ ਹੁੰਦਾ ਜੀ।
ਸਾਰੀ ਗੱਡੀ ਵਿਕ ਗਈ ਹੈ ਜਿਹੜੇ ਆਈ ਸੀ।
ਹੂੰ ਤੇ ਆ ਬਾਈ ਇਹ ਵੀ ਉਹੀ ਚੌਸਾ ਅੰਬ ਹੀ ਪਿਆ ਬਾਈ ਸਾਰੇ ਪਾਸੇ।
ਇਹ ਵੀ ਬਈ ਚੌਸਾ ਹੀ ਹੈ ਸਾਰਾ।
ਆਹ ਕੀ ਰੇਟ ਆ ਬਾਈ?
ਇਹ ਪੰਜਾਹ ਰੁਪਏ ਵੀਰੇ, ਗੋਸ਼ਾ ਪੰਜਾਹ ਰੁਪਏ ਵਿਕੀ ਜਾਂਦਾ।
ਆਹ ਪੰਜਾਹ ਰੁਪਏ ਹੋ ਗਏ ਬਈ। ਬੱਬੂ ਗੋਸ਼ਾ ਤੇ ਚੌਸਾ ਅੰਬ ਵੀ ਅੰਮ੍ਰਿਤ ਫਰੂਟ ਕੰਪਨੀ ਦੇ ਖੜਿਆ।
ਹਾਂਜੀ,
ਬਾਕੀ ਬਾਈ ਹੁਣ ਫਲ ਆਉ ਆਇਆ ਕਰਨਗੇ ਗਾਂ ਯਾਰ,
ਬਾਗ ਵਿਕਰੀ ਘੱਟ ਗਈ ਦੀ ਹੁਣੀ, ਕਦੇ ਕਦੇ ਆਉਂਦਾ, ਹੁਣ ਗੱਡੀ ਨਹੀਂ ਲੱਗੀ ਕਿਤੇ ਵੀ, ਤੈਨੂੰ ਪਤਾ।
ਹੁਣ ਕਿਹੜਾ ਚੀਜ਼ ਆਇਆ ਕਰੂ ਆਪਣੇ ਕੋਲ ਗਾਂ?
ਹੁਣ ਚੌਸਾ ਹੀ ਆਉਂਦਾ ਸਾਰਾ। ਇਹ ਗਾਂ ਦੂਜਾ ਆਪਣੇ ਚੱਲ ਪੈਣਾ ਕੋਈ ਆਹ ਹਲ ਦੂਜੇ ਅਮਰੂਦ ਅਮਰਾਦ ਮਾਲਟਾ ਅਮਰੂਦ, ਬਸ ਇਹੀ ਚੱਲ ਪੈਣਾ।
ਮਾਲਟੇ ਮੂਲਟੇ ਉਹ ਖਰੀਦਿਆ ਕਰੋਗੇ?
ਹਾਂਜੀ, ਜਾਮਣਾ ਜੁਮਣਾ ਬਸ ਇਹੀ ਆਇਆ ਕਰਨੀਆਂ।
ਜਾਮਣਾ ਵੀ ਮੇਰੇ ਹਿਸਾਬ ਨਾਲ ਗਈਆਂ, ਅਮਰੂਦ ਹੀ ਰਹਿ ਗਿਆ।
ਹਾਂਜੀ ਹਾਂਜੀ, ਅਮਰੂਦ ਰਹਿ ਗਿਆ ਬਸ ਗਾਂ। ਹੁਣ ਚੌਸਾ ਦਾ ਆ ਵੀ ਗੱਡੀ ਮੰਗਾਈ ਕਹਿ ਕੇ ਤੇ ਹੁਣ ਬਸ ਆ ਵੇਗੀ ਸਾਰੀ ਗੱਡੀ।
ਹੂੰ ਤੇ ਬਾਕੀ ਅੰਬ ਅੰਬ ਵਾਲੀ ਗੱਡੀ ਬਾਈ ਕੋਲੇ ਬਹੁਤ ਤਗੜਾ ਲੈਵਲ ਦਾ ਕੰਮ ਸੀ, ਪਰ ਹੁਣ ਅੰਬ ਪਿੱਛੋਂ ਘਟ ਗਿਆ, ਇਸੇ ਕਰਕੇ ਮਾਲ ਘੱਟ
ਸਾਰਾ ਸਾਰਾ ਵੇਚ ਗਿਆ, ਜਿੰਨੀ ਗੱਡੀ ਆਈ ਸਾਰੀ ਗੱਡੀ ਵੇਗੀ, ਅੱਧੇ ਘੰਟੇ 'ਚ ਨਾਲ ਦੀ ਨਾਲ ਵੇਚ ਗਿਆ ਆ ਸਾਰੀ ਬੋਲੀ ਤੇ ਘੰਟੇ 'ਚ ਵੇਚ ਗਿਆ ਸਾਰੀ ਗੱਡੀ।
ਨਾਲ ਦੀ ਨਾਲ ਵਿਕੀ ਜਾਂਦਾ ਨਾ ਮਾਲ। ਚਲੋ ਖੜਦਾ ਨਹੀਂਗਾ, ਘੰਟੇ 'ਚ ਬਾਈ ਮਾਲ ਵਿਕੀ ਜਾਂਦਾ, ਪਰ ਮਾਲ ਆਉਂਦਾ ਹੀ ਘੱਟ ਆ ਯਾਰ ਪਿੱਛੋਂ, ਕਰੀਏ ਕੀ ਹਨਾ।
ਨਹੀਂ ਖੜਨਾ ਗਾ। ਹਾਂਜੀ ਹਾਂਜੀ, ਪਿੱਛੋਂ ਬਾਗਾਂ ਦੇ ਘੱਟ।
ਹੂੰ ਹੋਰ ਭਰਾ ਕਿਵੇਂ ਸੇ ਤਾਂ ਠੀਕ ਆ ਬਾਈ ਜੀ, ਮਿਹਰਬਾਨੀ।
ਠੀਕ ਠਾਕ ਜੀ, ਵਧੀਆ।
ਤੇ ਅੱਸੀ ਰੁਪਈਏ ਜਿਹੜਾ ਬਾਈ ਚੌਥਾ ਅੰਬ ਵਿਕੀ ਜਾਂਦਾ ਤੇ ਨਾਲ ਦੀ ਨਾਲ ਵੇਖ ਗਿਆ ਬਾਈਆਂ ਦਾ ਮਾਲ ਵਾਲੇ ਗੱਡੀ।
ਪਿੱਛੋਂ ਮਾਲ ਲਿਆ ਕੇ ਪਹਿਲਾਂ ਵੇਖ ਗਿਆ, ਤੁਹਾਨੂੰ ਦੱਸ ਦਈਏ ਵੀ ਇਹ ਜਿਹੜਾ ਹਾਲ ਇੱਥੇ ਮੰਡੀ ਚੱਲੀ ਜਾਂਦਾ ਫਿਲਹਾਲ ਵਧੀਆ, ਜਾਨੀ ਮਾਲ ਪਿੱਛੋਂ ਘੱਟ ਆ ਰਿਹਾ, ਪਰ ਫਲ ਫਰੂਟ ਇੱਧਰ ਬਹੁਤ ਪਏ ਆ। ਹੋਰ ਬਾਈ ਕੀ ਹਾਲ ਆ ਭਰਾ?
ਵਧੀਆ ਵੀਰੇ।
ਅੰਬ ਤਾਂ ਨਹੀਂ ਆਇਆ ਬਈ ਆਪਣੇ ਕੋਲੇ ਅੱਜ?
ਵੀਰੇ ਅੰਬ ਨਹੀਂ ਆਏ।
ਅੰਬ ਦਾ ਮਾਲ ਆਇਆ ਪਿੱਛੋਂ ਹੀ ਘਟ ਗਿਆ ਨਾ।
ਅੰਬ ਵੀਰੇ ਉਹਨਾਂ ਫਸਲ ਘੱਟ ਆ ਤੇ ਲਾਸਟ ਇੱਕ।
ਹੂੰ, ਆ ਲਾ ਦਈਏ ਬਈ, ਇਹ ਬਾਈ ਦੇ ਤਾਂ ਮੈਕ ਫਿੱਟ ਕਰ ਦਈਏ ਪਹਿਲਾਂ। ਹਾਂ, ਤੇ ਆ ਬਈ ਮੇਰੀ ਕੁਛ ਆ, ਇਹ ਕੀ ਰੇਟ ਆ?
ਹਾਂਜੀ, ਇਹ ਮੈਰੀਗੋਸ਼ ਹੈ ਵੀਰੇ। ਇਹ ਵੀਰੇ ਸੱਠ ਪੈਂਹਠ ਰੁਪਏ ਵਿਕ ਰਿਹਾ।
ਇਹ ਬਈ ਸੱਠ ਪੈਂਹਠ ਰੁਪਈਏ ਮੈਰੀ ਗੋਸ਼ਾ ਵਿਕੀ ਜਾਂਦਾ ਇੱਧਰ। ਤੇ ਇਹ ਹੋਊਗੀ ਮੈਨੂੰ ਲੱਗਦਾ ਵੀ ਅਠਾਰਾਂ ਕੁ ਕਿਲੋ ਦੀ, ਸਤਾਰਾਂ ਪੰਦਰਾਂ ਕਿਲੋ ਪੂਰਾ ਫਿਕਸ ਆ, ਪੰਦਰਾਂ ਹੈ।
ਨਹੀਂ, ਪੰਦਰਾਂ ਕਿਲੋ ਵੀਰੇ, ਪੰਦਰਾਂ ਸੋਲਾਂ ਕਿਲੋ। ਹਾਂਜੀ ਹਾਂਜੀ, ਬਾਕੀ ਤੋਲ ਕੇ ਜੀ।
ਹਾਂ, ਤੇ ਆ ਬਈ ਬੱਬੂ ਗੋਸ਼ਾ,
ਇਹ ਬੱਬੂ ਗੋਸ਼ਾ ਪੰਜਾਹ ਸੱਠ ਰੁਪਏ ਵਿਕ ਰਿਹਾ।
ਇਹ ਪੰਜਾਹ ਸੱਠ ਚੱਲੀ ਜਾਂਦਾ ਬਈ ਬੱਬੂ ਗੋਸ਼ਾ ਤੇ ਮੈਰੀ ਗੋਸ਼ਾ। ਤੇ ਹੋਰ ਤਾਂ ਨਹੀਂ ਵਰਾਇਟੀ ਰਹਿ, ਨਿੰਬੂ ਪਿਆ ਹਨਾ।
ਹੋਰ ਨਿੰਬੂ ਆ ਬਈ।
ਆ ਸਬਜ਼ੀ ਆ ਗਈ, ਸਬਜ਼ੀ ਦੇ ਬਾਰੇ ਗੱਲ ਕਰ ਲੈਂਦੇ ਆ ਬਾਈ। ਜਿਹੜੀ ਆ ਆ ਗਿਆ ਬਾਈ ਟਮਾਟਰ, ਇਹ ਕੀ ਜਿਹੜਾ ਆ ਬਈ ਚਾਲੀ ਰੁਪਈਏ ਕਿਲੋ ਵਿਕੀ ਜਾਂਦਾ।
ਇਹ ਚਾਲੀ ਰੁਪਏ ਕਿਲੋ ਵਿਕ ਰਿਹਾ ਵੀਰੇ, ਸੋਹਣਾ।
ਮੈਂ ਹਾਲ ਮੰਡੀ ਦੇ ਹਾਲਾਤ ਕੀ ਆ ਬਾਈ ਅੱਜ? ਜਿਵੇਂ ਗਾਹਕ ਚੰਗਾ
ਮੰਡੀ ਵੀਰੇ ਗਾਹਕ ਠੀਕ ਆ, ਪਰ ਅੱਗੇ ਨਾਲੋਂ ਡਾਊਨ ਆ ਥੋੜੀ ਵੀਰੇ।
ਠੀਕ ਆ, ਅੱਗੇ ਨਾਲੋਂ ਮੰਡੀ ਡਾਊਨ ਆ, ਗਾਹਕ ਘਟਿਆ ਤੇ ਮਾਲ ਵੀ ਘਟਿਆ ਬਾਈ
ਗਾਹਕ ਘਟਿਆ, ਮਾਲ ਪਿੱਛੇ ਘੱਟ ਆ ਰਿਹਾ ਵੀਰੇ, ਬਾਜ਼ਾਰ ਤੇਜ਼ ਆ, ਗਾਹਕ ਘੱਟ ਆ ਜੀ ਮੰਡੀ 'ਚ।
ਬਾਜ਼ਾਰ ਤੇ ਜਾਊਂ ਤੇ ਬਈ ਮਾਲ ਵੀ ਪਿੱਛੋਂ ਘੱਟ ਆ ਰਿਹਾ, ਸਬਜ਼ੀ ਘੱਟ ਆ ਰਹੀ ਹੈ, ਫਲਾਂ ਵਾਲੇ ਪਾਸੇ ਕੋਈ ਤੰਗੀ ਨਹੀਂ ਹਨਾ।
ਹਾਂਜੀ ਹਾਂਜੀ। ਫਲਾਂ ਵਾਲੇ ਪਾਸੇ ਅੰਬ ਦੀਆਂ ਲਾਸਟ ਗੱਡੀਆਂ ਵੀਰੇ, ਇੱਕ ਦੋ, ਜਿਵੇਂ ਕੱਲ੍ਹ ਇੱਕ ਗੱਡੀ ਲੱਗੂਗੀ, ਲਾਸਟ ਗੱਡੀ ਆਪਣੀ ਜੀ।
ਠੀਕ ਆ, ਤੇ ਆਪਾਂ ਅੰਬ ਨਹੀਂ ਪਿੱਛੋਂ ਆ ਰਿਹਾ,
ਹਾਂਜੀ। ਅੰਬ ਵੀਰੇ ਬਸ ਲਾਸਟ 'ਚ ਬਾਗ ਹੀ ਆ, ਇੱਕ ਇੱਕ ਦੋ ਦੋ ਗੱਡੀਆਂ ਬਾਗਾਂ ਦੀਆਂ।
ਅੱਸੀ ਦੇ ਨੇੜੇ ਤੇ ਰਹੂਗਾ ਰੇਟ।
ਨਹੀਂ ਵੀਰੇ, ਕੱਲ੍ਹ ਦਾ ਬਾਜ਼ਾਰ ਅੱਜ ਦਾ ਸੱਤਰ ਕੁ ਰੁਪਏ ਆ, ਕੱਲ੍ਹ ਸ਼ਾਇਦ ਅੱਸੀ ਹੋ ਜਾਵੇ, ਕੁਛ ਕਹਿ ਨਹੀਂ ਸਕਦੇ।
ਹਾਂ ਹਾਂ, ਤੇ ਫਿਲਹਾਲ ਬਾਈ ਦਾ ਅੱਸੀ ਰੁਪਈਏ ਰੇਟ ਅੰਬ ਦਾ ਚੱਲੀ ਜਾਂਦਾ ਜਿਹੜਾ ਬਾਜ਼ਾਰ ਰੇਟ।
ਹਾਂਜੀ
ਬਾਜ਼ਾਰ ਤੇ ਜਾਂ ਮੰਡੀ 'ਚ ਮਾਲ ਘੱਟ ਆ ਰਿਹਾ, ਪਰ ਇੱਧਰ ਬੱਬੂ ਗੋਸ਼ੇ ਜਿਵੇਂ ਮੈਰੀ ਗੋਸ਼ੇ ਸਬਜ਼ੀ ਵੀ ਘੱਟ ਆ ਰਹੀ ਹੈ ਯਾਰ ਹਨਾ।
ਹਾਂਜੀ। ਸਬਜ਼ੀ ਵੀਰੇ ਪੁਸ਼ਕਰ, ਜੈਪੁਰ ਸਾਰੇ ਬਾਰਿਸ਼ਾਂ ਦੇ ਪਿੱਛੇ।
ਹੂੰ, ਤੇ ਉਹ ਅਰਬੀ ਬਈ ਆਪਣੀ ਪਈ, ਉਹਦਾ ਕੀ ਰੇਟ ਆ?
ਹਾਂਜੀ ਹਾਂਜੀ ਵੀਰੇ, ਅਰਬੀ ਚਾਲੀ ਰੁਪਏ ਵਿਕ ਰਹੀ ਹੈ।
ਅਰਬੀ ਬਈ ਚਾਲੀ ਰੁਪਈਏ ਕਿਲੋ ਜਿਹੜੀ ਨੇੜੇ ਤੇੜੇ ਵਿਕੀ ਜਾਂਦੀ ਹੈ ਰੇਟ। ਕੁਆਲਿਟੀ ਵੇਖ ਲਿਓ ਜੇ ਤੁਸੀਂ ਸ਼ਾਨਦਾਰ। ਤੇ ਬਸ ਆਹੀ ਦੋ ਤਿੰਨ ਵੈਰਾਈਟੀਆਂ ਆਉਂਦੀਆਂ ਬਾਈ, ਅਰਬੀ, ਭਿੰਡੀ, ਕੱਦੂ ਤੇ ਤੋਰੀ ਹਨਾ।
ਤੋਰੀ।
ਤੇ ਪੇਠਾ ਵੀ ਮੇਰੇ ਹਿਸਾਬ ਨਾਲ ਉਹ ਪਿਆ ਪੇਠਾ, ਪੇਠੇ ਦੀ ਵੀ ਗੱਲ ਕਰ ਲੈਂਦੇ, ਪੰਦਰਾਂ ਰੁਪਈਏ ਕਿਲੋ।
ਪੇਠਾ ਵੀਰੇ ਪੰਦਰਾਂ ਰੁਪਏ ਕਿਲੋ ਵਿਕ ਰਿਹਾ।
ਸਾਰੀ ਸਬਜ਼ੀ ਬਾਈ ਬਾਹਰ ਦੀ ਆਈ ਜਾਂਦੀ ਆ, ਆਪਣੇ ਪੰਜਾਬ ਦਾ ਕੁਝ ਵੀ ਨਹੀਂ ਰਹਿ ਗਿਆ ਹੁਣ।
ਪੰਜਾਬ ਦਾ ਕੁਛ ਨਹੀਂ।
ਤੇ ਭਿੰਡੀ ਤੇ ਕੱਦੂ ਰਹਿ ਗਏ ਮਾੜੇ ਮੋਟੇ। ਤੇ ਨਿੰਬੂ ਕੀ ਕਰਦੇ ਬਾਈ?
ਨਿੰਬੂ ਵੀਰੇ ਇਹ ਸੱਤਰ ਰੁਪਏ ਕਿਲੋ ਵਿਕ ਰਿਹਾ ਜੀ।
ਸੱਤਰ ਰੁਪਈਏ ਸਿਰੇ ਦੀ ਕੁਆਲਿਟੀ ਵਾਲੇ।
ਹਾਂਜੀ ਹਾਂਜੀ।
ਲੈ ਬਈ ਕੁਆਲਿਟੀ ਦੀ ਵੀਡੀਓ 'ਚ ਵੇਖ ਲਿਓ ਯਾਰ, ਸੱਤਰ ਰੁਪਈਏ ਕਿਲੋ ਜਿਹੜੇ ਨੇੜੇ ਤੇੜੇ ਚੱਲੀ ਜਾਂਦੇ। ਬਾਕੀ ਅਸੀਂ ਖੜੇ ਆਂ ਬਾਈ, ਆ ਗਈ ਬਾਈ Sharma fruit, Sharma fruit company ਦੇ ਰੇਟ ਸੀ ਬਈ ਅਮਰਤ ਲਾਲ ਸਰਪੰਚ ਲਵਲੀ ਸ਼ਰਮਾ, ਚੁਰਾਨਵੇਂ ਇੱਕ ਅਠੱਤਰ ਜ਼ੀਰੋ ਤੀਹ ਇਕਹੱਤਰ ਨੰਬਰ ਆ ਗਿਆ ਬਾਈ, ਤੇ ਕਨੈਕਟ ਕਰ ਲਿਓ ਬਾਈ ਨਾਲ ਕੋਈ ਵੀ ਗੱਲਬਾਤ ਕਰਨੀ।
Sharma fruit company. ਹਾਂਜੀ ਹਾਂਜੀ,
ਹੋਰ ਭਰਾ ਠੀਕ ਹੈ?
ਵਧੀਆ।
ਜਿਹੜੀ ਵੈਰਾਈਟੀ ਰਹਿ ਗਈ ਆ ਦੋ ਚਾਰ ਉਹ ਪੁੱਛ ਲੈਂਦੇ ਆ ਤੇ ਫਿਰ ਵੀਡੀਓ ਕਰਾਂਗੇ ਬੰਦ, ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ। ਸਾਰੇ ਰੇਟ ਆਪਾਂ ਆਲ ਓਵਰ ਗਿਣਾਈ ਦਿੰਦੇ ਆ ਬਾਈਆਂ ਤੋਂ। ਤੇ ਇੱਧਰ ਬਾਈ ਕੋਲੇ ਭੜਥਾ ਪਿਆ, ਕੀ ਹਾਲ ਆ ਬਾਈ ਜੀ? ਕਾਇਮ ਆ ਸਿੱਧਾ ਬਾਈ? ਭੜਥਾ ਪਿਆ ਬਾਈ, ਇਹਦਾ ਕੀ ਰੇਟ ਆ?
ਪੈਂਤੀ ਰੁਪਏ ਬਾਈ।
ਪੈਂਤੀ ਰੁਪਈਏ ਕਿਲੋ ਜਿਹੜਾ ਬਾਈ ਆਹ ਤੁਸੀਂ ਵੀਡੀਓ 'ਚ ਵੇਖੀ ਜਾਂਦੇ ਭੜਥਾ ਪਿਆ। ਤੇ ਆ ਗਿਆ ਬਾਈ ਓਮ ਫਰੂਟ ਕੰਪਨੀ ਦੇ ਰੇਟ ਗਿਣਾਈ ਜਾਂਦੇ ਆ। ਟਮਾਟਰ ਬਾਈ ਉੱਥੇ ਕਿਹੜਾ?
ਚਾਲੀ ਰੁਪਏ।
ਛਿਆਲੀ ਚਾਲੀ ਰੁਪਈਏ, ਚਾਲੀ ਰੁਪਈਏ ਬਾਈ ਜਿਹੜਾ ਟਮਾਟਰ ਵਿਕੀ ਜਾਂਦਾ।
ਚਾਲੀ ਚਾਲੀ।
ਤੇ ਬਾਈ ਕੋਲੇ ਉਧਰ ਉਹ ਆ ਗਈ ਬਾਈ ਨਾਸ਼ਪਾਤੀ ਹਨਾ।
ਹਾਂ, ਨਾਸ਼ਪਾਤੀ।
ਵੈਸੇ ਬੱਬੂ ਗੋਸ਼ਾ ਜ਼ਿਆਦੇ ਪਿਆ ਮੰਡੀ 'ਚ, ਬਾਈ ਕੋਲੇ ਪਈ ਨਾਸ਼ਪਾਤੀ, ਇਹਨਾਂ 'ਚ ਫਰਕ ਹੁੰਦਾਗਾ। ਹਾਂ, ਇਹ ਕੀ ਰੇਟ ਦੱਸਿਆ ਜੀ?
ਇਹ ਪੱਚੀ ਰੁਪਏ ਕਿਲੋ, ਪੱਚੀ ਰੁਪਏ।
ਸਿਰਫ ਹੀ ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ ਲੈ ਜਾਓ ਬਾਈ, ਜਿੰਨਾ ਮਾਲ ਲੈ ਜਾਣਾ। ਇਹ ਹੋਊਗੀ ਬਾਈ ਪੰਦਰਾਂ ਕਿਲੋ, ਪੰਦਰਾਂ ਕਿਲੋ ਹੈਗੀ ਬਾਈ।
ਹਾਂ, ਇੰਨੀ ਹੋਊਗੀ।
ਇਹ ਨੰਬਰ ਬਾਈ ਦਾ ਹੈਗਾ ਅਠਾਨਵੇਂ ਪੰਜ ਪਚਵੰਜਾ ਚੌਵੀ ਇੱਕ ਅਠੱਤਰ ਹਨਾ, ਇਹੀ ਹੈ ਬਾਈ। ਤੇ ਬਾਕੀ ਯਾਰ ਵੈਰਾਈਟੀਆਂ ਯਾਰ ਬਾਈ, ਸਬਜ਼ੀ ਯਾਰ ਆਉਂਦੀ ਕੋਈ ਨਹੀਂ ਮੰਡੀ।
ਸਬਜ਼ੀ ਘੱਟ ਆਉਣ ਲੱਗੀ ਬਾਰਿਸ਼ ਕਰਕੇ।
ਕੱਦੂ ਦਾ ਰੇਟ ਤਾਂ ਹੋਊਗਾ ਅੱਸੀ ਨੱਬੇ।
ਅੱਸੀ ਨੇ।
ਤੇ ਬਾਈ ਕੋਲ ਹਜੇ ਗੋਭੀ ਪਈ ਹੈ, ਲੈ ਗੋਭੀ ਦਾ ਕੀ ਰੇਟ ਆ ਬਾਈ?
ਗੋਭੀ ਚੰਗੀ ਪੰਜਾਹ ਰੁਪਏ ਵੀਰੇ।
ਗੋਭੀ ਬਾਈ ਚੰਗੀ ਪੰਜਾਹ ਰੁਪਏ ਇੱਥੇ ਹੀ ਜਿਹੜੀ ਆ ਬ੍ਰੇਕ ਲੱਗੀ ਵੀ ਆ ਗੋਭੀ ਨੂੰ, ਪੰਜਾਹ ਰੁਪਏ ਕਿਲੋ ਹਿਮਾਚਲ ਦੀ ਆਈ ਜਾਂਦੀ ਹੈ ਭਰਾ, ਪਿਛੇ ਪੈਂਹਠ ਰੁਪਏ ਵੀ। ਤੇ ਖੀਰਾ ਰਹਿ ਗਿਆ ਬਾਈ, ਖੀਰਾ ਖੀਰਾ ਬਾਈ ਤੀਹ ਰੁਪਏ ਕਿਲੋ ਆਹ।
ਖੀਰਾ ਤੀਹ ਰੁਪਏ ਬਾਈ।
ਤੇ ਚੈਣੀ ਹੈਗਾ,
ਚਾਈਨੀ ਨਹੀਂ, ਚਾਈਨੀ ਪੰਜਾਹ ਰੁਪਏ ਵਿਕੇ।
ਚੈਣੀ ਬਾਈ ਪੰਜਾਹ ਰੁਪਏ ਕਿਲੋ ਚੱਲੀ ਜਾਂਦਾ। ਜਿਹੜਾ ਆਹ ਖੀਰਾ ਇਹ ਹੈਗਾ ਤੀਹ ਰੁਪਏ ਕਿਲੋ। ਗੱਡੀ ਪਹੁੰਚ ਹੋ ਜੂ ਬਾਈ, ਜਿਵੇਂ ਹੁਣ ਗਾਂ ਸੀਜ਼ਨ ਆ ਜਾਣਗੇ। ਲਾ ਬਾਈ ਗੱਡੀ ਪਹੁੰਚ ਹੋ ਜੂਗੀ। ਆਹ ਤੁਹਾਨੂੰ ਬੋਰਡ ਵੱਡਾ ਕਰਕੇ ਵਿਖਾ ਦਈਏ ਵੀਡੀਓ 'ਚ। ਇਹ ਲਓ ਬਾਈ ਅਠਾਨਵੇਂ ਪੰਜ ਪਚਵੰਜਾ ਚੌਵੀ ਇੱਕ ਅਠੱਤਰ, ਨੱਪ ਦਿਆ ਕਰੋ ਫੋਨ ਬਾਈ। ਰੇਸ ਕੋਈ ਵੀ ਚੀਜ਼ ਵੈਰਾਈਟੀ ਲੈਣੀ ਹੁੰਦੀ ਹੈ ਪਹੁੰਚ ਹੋ ਜਾ ਕਰੂਗੀ। ਤੇ ਆਜੋ ਬਾਕੀ ਇਧਰ ਬਾਈ ਤੋਂ ਪੁੱਛਦਾ ਵੀ ਯਾਰ ਕੀ ਕੁਛ ਬਾਈ ਆਪਣੇ ਕੋਲੇ। ਕੀ ਵਾਲਾ ਬਾਈ ਅੱਜ ਵੀ ਉਹੀ ਰੇਟ ਆ ਜੀ, ਪਾਲਕ ਉਹੀ ਰੇਟ ਆ। ਤੁਸੀਂ ਯਾਰ ਵਧਾਉਂਦੇ ਨਹੀਂ ਰੇਟ ਨੂੰ।
ਰੇਟ ਵਧੂਗਾ ਤਾਂ ਵਧਾ ਦਿਆਂਗੇ।
ਹਾਂ ਹਾਂ, ਇਹ ਦਸ ਰੁਪਈਏ ਦੀ, ਅੱਜ ਪੰਦਰਾਂ ਦੀ ਹੋ ਗਈ, ਪੰਜ ਰੁਪਈਏ ਵੱਧ ਗਏ ਬਾਈ।
ਹਾਂ ਹਾਂ, ਹੋਰ ਨਹੀਂ, ਪੰਦਰਾਂ ਰੁਪਏ।
ਮੈਂ ਤਾਂ ਕਿਹਾ ਦਸਾਂ ਦੀ ਹੋਊਗੀ, ਪੰਦਰਾਂ ਦੀ ਗੁੱਟੀ ਹੋ ਗਈ ਬਾਈ ਇਹ ਪਾਲਕ ਦੀ।
ਨਹੀਂ ਨਹੀਂ, ਪੰਦਰਾਂ ਰੁਪਏ।
ਤੇ ਉਹ ਧਨੀਏ ਦੀ
ਧਨੀਆ ਸੌ ਇੱਕ ਸੌ ਵੀਹ ਰੁਪਏ ਕਿਲੋ।
ਉਹ ਤੋਲ ਕੇ ਦਿਓਗੇ?
ਉਹ ਤੋਲ ਕੇ।
ਜਿਵੇਂ ਆ ਦੋ ਗੁੱਟੀਆਂ ਰਹਿ ਗਈਆਂ ਉੱਕਾ ਫੁੱਕਾ,
ਉੱਕਾ ਪੁੱਕਾ ਨਹੀਂ, ਤੋਲ ਕੇ ਹੀ ਹੈ।
ਇਹ ਤੋਲ ਗਈ ਆ। ਤੇ ਉਹ ਪਰਲਾ ਹੀ ਉਹ ਵੀਹ ਰੁਪਈਏ ਗੁੱਟੀ ਆ।
ਉਹ ਵੀਹ ਰੁਪਏ ਗੁੱਟੀ ਪੁਦੀਨਾ।
ਧਨੀਆ ਬਾਈ ਤੋਲ ਕੇ ਮਿਲੂਗਾ ਦੋ ਸੌ ਰੁਪਈਏ ਕਿਲੋ। ਤੇ ਅੰਦਰਲੇ ਰੇਟ ਦੇ ਭਾਈ ਬਾਹਰ ਸਬਜ਼ੀ ਬਾਈ ਜਾਨੀ ਵੇਚੀ ਜਾਂਦੇ, ਡਾਇਰੈਕਟ ਤੋਂ ਹੀ ਖਰੀਦ ਸਕਦੇ ਇਸ ਪਰ ਇਕੱਠਾ ਮਾਲ ਕਿੰਨਾ ਲੈਣਾ ਪੈਣਾ? ਘੱਟੋ ਘੱਟ ਇੱਕ ਦੋ ਗੁੱਟੀਆਂ ਵੀ ਮਿਲ ਜਾਣਗੀਆਂ।
ਮਿਲ ਜਾਣੀ।
ਲੈ ਬਈ ਇੱਕ ਦੋ ਗੁੱਟੀਆਂ ਵੀ ਮਿਲ ਜਾਣਗੀਆਂ, ਪਰਚੂਨ ਵਾਲਾ ਰੇਟ ਹੀ ਆ, ਐ ਨੀ ਵੀ ਤੁਹਾਨੂੰ ਇਕੱਠਾ ਮਾਲ ਲੈਣਾ ਪੈਣਾ ਹਨਾ, ਘੱਟ ਵੀ ਮਿਲ ਜੂਗਾ ਬਾਈ। ਤੇ ਇਧਰ ਬਾਈ ਦੇ ਨਾਲ ਕਰਕੇ ਆਉਂਦੇ ਗੱਲਬਾਤ ਹੈਂ। ਤੇ ਨਿੰਬੂ ਦਾ ਭੰਡਾਰ ਲਾਈ ਬੈਠੇ ਬਾਈ ਹਣੀ ਯਾਰ ਬਾਈ, ਨਿੰਬੂ ਮੈਨੂੰ ਲੱਗਦਾ ਘਟੂਗਾ। ਬਾਈ ਜੀ ਕੀ ਹਾਲ ਆ? ਨਿੰਬੂ ਦਾ ਰੇਟ ਬਾਈ ਅੱਜ ਕੀ ਆਂਦਾ ਤੁਸੀਂ? ਨਿੰਬੂਆਂ ਦੇ ਭੰਡਾਰ
ਜੀ? ਅੱਸੀ ਅੱਸੀ ਪੰਜਾਹ
ਚਾਰ ਪਾਉਣ ਵਾਲਾ ਕਦੋਂ ਕਰ ਦਿਓਗੇ?
ਚਾਰ ਪਾਉਣ ਵਾਲਾ ਹੁਣ ਮੌਸਮ ਤੇ ਡਿਪੈਂਡ ਕਰਦਾ, ਜਦੋਂ ਦੋ ਦਿਨ ਮੀਂਹ ਪੈ ਗਏ ਰੇਟ ਘਟ ਜੂਗਾ।
ਪਾਲ ਕੇ ਚਾਰ ਉਦੋਂ ਫਿਰ ਹਨਾ।
ਹਾਂ,
ਤੇ ਆ ਬਾਈ ਧਨੀਆ ਕੀ ਆਂਦਾ?
ਧਨੀਆ ਸੌ ਰੁਪਏ ਕਿਲੋ ਜੀ।
ਸੌ ਸਿਰਫ ਹੀ।
ਹਾਂਜੀ, ਅੱਜ ਘਟਿਆ ਵਾ ਰੇਟ ਉਹਦਾ।
ਅੱਜ ਰੇਟ ਘਟ ਗਿਆ ਬਾਈ ਧਨੀਏ ਦਾ, ਸੌ ਰੁਪਏ ਕਿਲੋ ਜਿਹੜਾ ਧਨੀਆ ਚੱਲੀ ਜਾਂਦਾ ਫਿਲਹਾਲ ਬਾਈ।
ਹਾਂ
ਦੋ ਵੈਰਾਈਟੀਆਂ, ਇੱਕ ਪਹਾੜੀ ਮਿਰਚ ਪਈ ਆ ਨਾ, ਉਹ ਕੀ ਰੇਟ?
ਹਾਂ, ਇਹ ਪਚਵ ਪਚਵੰਜਾ ਰੁਪਏ।
ਪਹਾੜੀ ਮਿਰਚ ਬਾਈ ਜਿਹੜੀ ਸਾਹਮਣੇ ਪਈ ਪਚਵੰਜਾ ਰੁਪਏ, ਤੁਹਾਨੂੰ ਨੇੜੇ ਜਾ ਕੇ ਕੁਆਲਿਟੀ ਵਿਖਾ ਦਾਂਗੇ। ਤੇ ਬਾਕੀ ਇਹ ਕਿੰਨੇ ਨੰਬਰ ਦੁਕਾਨ ਆ ਗਈ ਸਰ?
ਚਾਰ ਨੰਬਰ trading company.
ਚਾਰ ਨੰਬਰ ਆ ਗਈ Dashmesh Dashmesh trading company ਆ ਬਾਈ। ਨੰਬਰ ਤੁਹਾਨੂੰ ਵਿਖਾ ਦਿੰਦੇ ਆ, ਜੇ ਵਿਆਹ ਸ਼ਾਦੀ ਦੇ ਸੀਜ਼ਨ ਤੁਸੀਂ ਵੀ ਕੋਈ ਵੀ ਚੀਜ਼ ਮੰਗਾਉਣੀ ਆ ਤੇ ਛਿਆਨਵੇਂ ਚ ਅਠਾਨਵੇਂ ਇੱਕ ਇਕਵੰਜਾ ਅਠੱਤੀ ਤਿੰਨ ਬੱਤੀ, ਅਠਾਨਵੇਂ ਇਕਵੰਜਾ ਅਠੱਤੀ ਤਿੰਨ ਬੱਤੀ ਬਾਈ ਨੂੰ ਫੋਨ ਕਰ ਲਿਓ ਜੇ ਕੋਈ ਵੀ ਰੇਟ ਪੁੱਛਣਾ।
ਅਠੱਤੀ ਤਿੰਨ ਬੱਤੀ।
ਆਪਣੇ ਗਾਂ ਕਿਹੜੀ ਕਿਹੜੀ ਵੈਰਾਈਟੀ ਸਾਰੀ ਆਇਆ ਕਰੂਗਾ ਆਲ ਵਾਰੀ, ਜਿਵੇਂ ਹੁਣ ਤਾਂ ਚਲੋ ਪਿੱਛੋਂ ਹੀ ਮਾਲ ਘੱਟ ਆ ਰਿਹਾ ਹਨਾ, ਆਪਣਾ ਦੋਸ਼ ਨਹੀਂ ਕੋਈ।
ਸਾਰੇ ਸਾਰੇ ਹੀ ਹਾਂਜੀ, ਸਾਰੀਆਂ ਸਬਜ਼ੀਆਂ ਸਾਰੇ ਹੀ।
ਹੂੰ ਸਾਰੀਆਂ ਸਬਜ਼ੀਆਂ ਹੁੰਦੀਆਂ। ਠੀਕ ਹੈ ਬਾਈ, ਓਕੇ ਭਰਾ। ਤੇ ਨੰਬਰ ਆ ਗਿਆ ਬਾਈ ਸਕਰੀਨ ਤੇ, ਤੇ ਕਨੈਕਟ ਕਰ ਲਿਓ ਜੇ। ਬਾਕੀ ਤੁਹਾਨੂੰ ਫਲਾਂ ਦੇ ਰੇਟ ਹੋਰ ਤਾਜ਼ੇ ਤਾਜ਼ੇ ਗਿਣਾ ਦਿਆਂ ਵੀ ਮਸੰਮੀ ਦਾ ਗੱਟਾ ਜਿਹੜਾ ਕਿੰਨੇ ਦਾ ਚੱਲੀ ਜਾਂਦਾ। ਤੇ ਟਾਈਮ ਹੋ ਗਿਆ ਬਾਈ ਇੱਧਰ ਛੇ ਵੱਜ ਗਏ ਤੇ ਬਿਆਲੀ ਮਿੰਟ ਹੋ ਗਏ ਬਾਈ ਟਾਈਮ। ਇਹ ਵੇਖੀ ਭਰਾ, ਵੇਖੀ ਵੇਖੀ ਵੇਖੀ। ਤੇ ਅੰਬ ਦੀ ਕੁਆਲਿਟੀ ਇੱਧਰ ਬਹੁਤ ਸ਼ਾਨਦਾਰ ਆਈ ਪਈ ਆ। ਅੰਬ ਇੱਧਰ ਆ ਗਿਆ ਬਾਈ, ਮੈਨੂੰ ਲੱਗਦਾ ਵੀ ਇਹ ਜਿਹੜੇ ਰਾਮ ਕੇਲਾ ਆਮ ਆ ਗਿਆ ਬਾਈ ਇਹ।
ਇਹ ਯਾਰ ਚੌਸਾ ਅੰਬ ਦੇ ਇੱਕੋ ਜਿਹੇ ਲੱਗਦੇ ਆ ਵੇਖਣ 'ਚ, ਹਨਾ? ਇਹ ਮੈਨੂੰ ਤਾਂ ਲੱਗਦਾ ਐ ਲੱਗਦਾ ਵੀ ਜਿਹੜਾ ਚੌਸਾ ਅੰਬ ਉਹ ਇਹਦੇ ਤੋਂ ਨਿਕਲੀ ਵੈਰਾਈਟੀ ਹੈ, ਜਦੋਂ ਇਹ ਪੱਕ ਜਾਂਦਾ ਹੋਰ ਚੀਜ਼ ਹੁੰਦੀ ਹੈ। ਤੇ ਬਾਈ ਕੋਲ ਇੱਧਰ ਸੇ ਆ ਗਏ ਬਾਈ, ਤੇ ਸੇ ਆ ਗਏ ਆ, ਤੇ ਨਾਸ਼ ਇੱਧਰ ਬੱਬੂ ਗੋਸ਼ ਆ ਗਿਆ, ਤੇ ਇੱਧਰ ਆ ਗਿਆ ਰਾਮ ਕੇਲਾ ਆਮ ਆ ਗਿਆ ਬਾਈ। ਤੇ ਬਾਈਆਂ ਤੋਂ ਪੁੱਛਦਾ ਰੇਟ ਕੀ ਚੱਲੀ ਜਾਂਦਾ ਭਰਾ ਇਹਦਾ। ਬਾਈ ਰੇਟ ਕੀ ਆ? ਆ ਗੱਡੀ ਆਪਣੀ ਆ? ਠੀਕ ਆ। ਇਹ ਕਿੰਨਾ ਚੱਲੀ ਜਾਂਦਾ? ਆ ਪੰਜਾਹ ਆ ਪੰਜਾਹ ਰੁਪਈਏ ਕਿਲੋ ਜਿਹੜਾ ਬਈ ਰਾਮ ਕੇਲਾ ਆਮ ਚੱਲੀ ਜਾਂਦਾ। ਤੇ ਇਹ ਮੇਰੇ ਹਿਸਾਬ ਨਾਲ ਦਸ ਕਿਲੋ ਦੀ ਪੈਕਿੰਗ ਗਿਆਰਾਂ ਦੀ ਸਾਢੇ ਗਿਆਰਾਂ ਹੋ ਜੇ, ਇੱਥੇ ਕਿਤੇ ਹੀ ਰਹੂਗੀ ਪੈਕਿੰਗ ਹਨਾ। ਕਿਲੋ ਦੋ ਕਿਲੋ ਵੱਧ ਜਾਂਦਾ ਇੱਧਰ ਉੱਧਰ। ਪੱਕੀ ਫਿਕਸ ਦਸ ਦਸ ਕਿਲੋ ਦੀ ਪੈਕਿੰਗ ਆ ਬਾਈ ਇਹ ਬਾਈਆਂ ਦਾ। ਤੇ ਬਾਈ ਇਹ ਸੇ ਕੀ ਰੇਟ ਆ?
ਇਹ ਉਹਨਾਂ ਉਹਨੂੰ ਪਤਾ।
ਉਹ ਬਾਈ ਨੂੰ ਪਤਾ ਸੇ ਸੂ ਦਾ, ਤੇ ਪੁੱਛ ਲੈਂਦੇ ਆ ਬਾਈ ਤੋਂ। ਯਾਰ ਵੈਰਾਈਟੀਆਂ ਕਾਫੀ ਪਈਆਂ, ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਯਾਰ ਮੇਰੀ ਕੁਛ ਆ ਸੇ ਤੇ ਗੋਭੀ ਕਾਫੀ ਕੁਛ ਪਿਆ ਬਾਈ। ਲੈ ਬਾਈ ਚੋਬਰੋ, ਆਏ ਹਾਏ ਹਾਏ ਬੱਲੇ। ਆ ਬਾਈ ਆ ਗਿਆ ਇੰਪੋਰਟਡ ਸੇ ਬਾਈ, ਨਿਊਜ਼ੀਲੈਂਡ, ਨਿਊਜ਼ੀਲੈਂਡ ਸੇ ਆ ਗਿਆ ਬਾਈ, ਨਿਊਜ਼ੀਲੈਂਡ। ਕੀ ਵਾਲਾ ਬਾਈ? ਉਹ ਬਾਈ ਨੂੰ ਫੜੀਏ ਪਹਿਲਾਂ, ਬਾਈ ਤੋਂ ਰੇਟ ਪੁੱਛੀਏ। ਤੇ ਬਾਈ ਭੱਜਿਆ ਫਿਰਦਾ ਕਰਾਂ ਦੀ, ਬਾਈ ਖੜਦਾ ਹੀ ਨਹੀਂਗਾ। ਹੋਰ ਬਾਈ ਕੀ ਵਾਲਾ? ਵੈਰਾਈਟੀਆਂ ਅੱਜ ਤਾਂ ਬਹੁਤ ਲਈ ਫਿਰਦੇ ਬਾਈ। ਹਾਂ ਕੀ ਵਾਲਾ ਭਰਾ?
ਹਾਂਜੀ ਹਾਂਜੀ, ਵਧੀਆ।
ਹੋਰ ਕਾਇਮ ਆ? ਕਾਇਮ ਹੀ ਚਾਹੀਦੇ ਆ ਬਾਈ, ਹੁਣ ਤਾਂ ਮੌਸਮ ਦਾ ਫਰਕ ਆ।
ਹਾਂ, ਆਹ ਗੱਲ ਆਈ ਰੈੱਡ ਗੱਲ ਆ।
ਤੇ ਬਾਈ ਸੇ ਕਿਹੜਾ ਕਿਹੜਾ ਆ ਗਿਆ ਆਪਣੇ ਕੋਲ? ਇਹ ਆ ਗਿਆ ਗੱਲ ਆਈ। ਇਹ ਕੀ ਰੇਟ ਆ ਬਾਈ?
ਇਹ ਹੈਗਾ ਦੋ ਸੌ ਦਸ ਰੁਪਏ ਨੈਟ।
ਠੀਕ ਹੈ। ਤੇ weight
weight ਹੁੰਦਾ ਚੌਦਾਂ ਪੰਦਰਾਂ ਕਿਲੋ ਬਰਾਬਰ।
ਚੌਦਾਂ ਪੰਦਰਾਂ ਕਿਲੋ। ਤੇ ਬਾਈ ਕੋਲੇ ਇਧਰ ਮੋਟੇ
ਇਹ ਹੈਗਾ ਡਿਲੀਸ਼ੀਅਸ,
ਆ, ਇਹ ਆ ਗਿਆ ਗਲੀਸ਼ੀਅਸ, ਇਹ ਡੇਢ ਸੌ ਰੁਪਏ।
ਇਹ ਹੈਗਾ ਡੇਢ ਸੌ ਰੁਪਏ ਕਿਲੋ। ਇਹ ਬੱਬੂ ਗੋਸ਼ਾ ਹੈਗਾ ਪਚਾਸੀ ਰੁਪਏ ਕਿਲੋ।
ਇਹ ਬਾਈ ਪਚਾਸੀ ਰੁਪਏ ਕਿਲੋ ਬੱਬੂ ਗੋਸ਼ਾ। ਪਰ ਐ ਨਾ ਆਖਿਓ ਰੇਟ ਜ਼ਿਆਦੇ ਆ, ਸਾਈਜ਼ ਬਹੁਤ ਮੋਟਾ ਬਾਈ ਇਹਦਾ ਹਨਾ।
ਸਾਹਿਬ ਬਹੁਤ ਮੋਟਾ।
ਤੇ ਬਾਕੀ ਬਾਈ ਜੇ ਤੁਸੀਂ ਵਿਆਹ ਸ਼ਾਦੀ ਚ ਮੰਨ ਕੇ ਚੱਲੋ ਵੀ ਸੀਜ਼ਨ ਤੇ ਸਬਜ਼ੀ ਸੁਬਜ਼ੀ ਪਹੁੰਚ ਕਰ ਦਿੰਦੇ, ਫਲ ਫੁਲ ਵਾਧੂ, ਜਿਵੇਂ ਚਾਟ ਚੂਟ ਲਾਉਣੇ ਅਗਲੇ ਨੇ ਪੂਰੇ, ਤਾਂ ਮੈਂ ਨਾ ਸਾਰੇ ਤਰ੍ਹਾਂ ਦੇ ਸੇਬ ਆ ਗਏ।
ਹਾਂ ਹਾਂ ਹਾਂ, ਸਭ ਕੁਝ।
ਜੋ ਜਾਂ ਨਿਊਜ਼ੀਲੈਂਡ ਵਾਲਾ ਕਹੋਗੇ ਉਹ ਆ ਜਾਊਗਾ ਗਾਂ। ਤੇ ਆ ਗਿਆ ਬਾਈ ਮੈਰੀ ਗੋਸ਼ਾ, ਇਹਦਾ ਕੀ ਰੇਟ ਆ?
ਇਹ ਪਚਵੰਜਾ ਸੱਠ ਰੁਪਏ ਬਾਈ।
ਇਹ ਪਚਵੰਜਾ ਸੱਠ ਰੁਪਈਏ ਬਾਈ। weight ਹੋਊਗਾ ਪੰਦਰਾਂ ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਬਾਈ weight ਹੋਊਗਾ ਇਹਦਾ।
ਹਾਂ, ਪੰਦਰਾਂ ਸੋਲਾਂ ਕਿਲੋ।
ਤੇ ਆ ਗਿਆ ਬਾਈ ਨਿਊਜ਼ੀਲੈਂਡ ਆ ਵੀ, ਇਹ ਚੌਵੀ ਸੌ ਦਾ ਡੱਬਾ ਬਾਈ, ਤੇ ਦਸ ਕਿਲੋ weight ਹੋਊਗਾ ਮੇਰੇ ਹਿਸਾਬ ਨਾਲ, ਤੇ ਦੋ ਸੌ ਚਾਲੀ ਰੁਪਈਏ ਕਿਲੋ ਜਿਹੜਾ ਬਾਈ ਇਹਦਾ ਰੇਟ ਚੱਲੀ ਜਾਂਦਾ।
ਹਾਂ, ਨਿਊਜ਼ੀਲੈਂਡ ਵਾਲਾ ਚੌਵੀ ਸੌ ਦਾ ਡੱਬਾ। ਸੋਨੂ ਨੂੰ ਦੇ ਗਿਆ।
ਆ ਬਾਈ ਘੱਟ,
ਇਹ ਪੈਂਤੀ ਸੌ ਰੁਪਏ ਡੱਬਾ ਹੈ।
ਇਹ ਕਿੰਨੇ ਕਿਲੋ ਆ?
ਇਹ ਵੀਹ ਕਿਲੋ ਦਾ ਜੀ।
ਇਹ ਬਾਈ ਪੈਂਤੀ ਕਿਲੋ ਦਾ ਡੱਬਾ, ਜਾਨੀ ਤੁਹਾਨੂੰ ਵੀਹ ਕਿਲੋ ਦਾ ਆ ਗਿਆ।
ਦੱਸਿਆ ਤੈਨੂੰ ਚਾਰ ਸੌ।
ਇਹ ਆਹ ਪੈਕਿੰਗ ਦਸ ਕਿਲੋ ਦੀ ਸੀ, ਇਹ ਪੈਂਤੀ ਸੌ ਦਾ। ਇਹ ਆ ਗਿਆ ਬਾਈ ਵੀਹ ਕਿਲੋ ਦੀ ਪੈਕਿੰਗ। ਨਾਸ਼ਪਾਤੀ ਆ ਬਾਈ, ਅਨਾਨਾਸ ਪਿਆ ਬਾਈ ਚਾਲੀ ਰੁਪਈਏ ਕਿਲੋ ਅਨਾਨਾਸ ਪਿਆ ਬਾਈ ਇੱਧਰ।
ਅਨਾਨਾਸ ਚਾਲੀ ਰੁਪਏ ਕਿਲੋ ਜੀ।
ਤੇ ਨਾਰ ਰਹਿ ਗਏ, ਤੇ ਕੋਕੋਨਟ ਰਹਿ ਗਏ, ਤੇ ਮਸੰਮੀ ਰਹਿ ਗਈ। ਤਿੰਨ ਵੈਰਾਈਟੀਆਂ ਰਹਿ ਗਈਆਂ ਬਾਈ।
ਕੋਕੋਨਟ ਹਜ਼ਾਰ ਰੁਪਏ ਦਾ ਗੱਟਾ ਬਈ, ਵੀਹ ਪੀਸਾਂ ਦਾ ਹਜ਼ਾਰ ਦਾ ਗੱਟਾ।
ਘਟ ਗਿਆ, ਪਹਿਲਾਂ ਗਿਆਰਾਂ ਸੌ ਦਾ ਸੀ ਹਨਾ।
ਉਹ ਲੋਕੀ ਗਿਆਰਾਂ ਸੌ ਵੀ ਲਾਈ ਜਾਂਦੇ ਆ।
ਹਾਂ, ਤੇ ਆ ਬਾਈ ਮਸੰਮੀ ਇਹ ਨੌ ਸੌ ਦਾ ਰਹਿ ਗਿਆ ਬਾਈ।
ਮਸੰਮੀ ਨੌ ਸੌ ਦਾ ਗੱਟਾ।
ਲੈਸ ਕਰ ਦੇਗਾ ਬਾਈ ਜਿਹੜਾ ਵੀਡੀਓ ਵੇਖ ਕੇ ਆਊਗਾ?
ਹਾਂ ਹਾਂ, ਲੈਸ ਜਿੰਨੀ ਮਰਜ਼ੀ ਕਰੋ, ਆਪਾਂ ਵੀਹ ਤੀਹ ਰੁਪਏ ਗੱਟਾ ਲੈਸ ਕਰ ਦਾਂਗੇ।
ਪੱਕੀ ਗੱਲ।
ਹੋਰ
ਲੈ ਇੱਥੇ ਰੱਖ। ਵੀਹ ਵੀਹ ਕਿਲੋ ਬਾਈ ਇਹਦੇ ਚ ਹੁੰਦੀ ਆ, ਤੁਹਾਨੂੰ ਦੱਸ ਦਈਏ ਵੀ ਮਸੰਮੀ ਤੇ ਅੱਠ ਸੌ ਅੱਸੀ ਲੱਗ ਜੂਗੀ।
ਤੁਹਾਨੂੰ ਅੱਠ ਸੌ ਅੱਸੀ ਲੱਗ ਜੂਗੀ।
ਤੇ ਨਾਰ ਰਹਿ ਗਏ ਬਾਈ ਇਕੱਲੇ।
ਨਾ, ਅਠਾਰਾਂ ਸੌ ਰੁਪਏ ਡੱਬਾ ਜੀ, ਗਿਆਰਾਂ ਕਿਲੋ ਭਰ ਭਰਤੀ।
ਗਿਆਰਾਂ ਕਿਲੋ ਭਰਤੀ ਆ ਬਾਈ, ਅਠਾਰਾਂ ਸੌ ਦਾ ਡੱਬਾ ਆ ਗਿਆ ਇਹ।
ਗਿਆਰਾਂ ਸੌ ਦਾ, ਅਠਾਰਾਂ ਸੌ ਦਾ ਦੱਸਿਆ, ਅਠਾਰਾਂ ਸੌ ਦਾ ਡੱਬਾ ਦੱਸਿਆ ਬਾਈ। ਤੇ ਸਾਰੀਆਂ ਵੈਰਾਈਟੀਆਂ ਹੋਊਗੀਆਂ ਬਾਈ ਆਲ ਓਵਰ।
ਦੱਸਿਆ ਤਾਂ ਸੌ ਅੱਸੀ ਲਾ ਦੂੰਗਾ, ਅੱਸੀ ਲਾ ਦੂੰਗਾ।
ਤੇ ਬਾਈ ਗੰਢੇ ਦਾ ਰੇਟ ਵੀ ਗਿਣਾ ਦੀ ਯਾਰ।
ਗੰਢੇ ਵੀ ਰਹਿ ਗਏ ਅਠੱਤੀ ਚਾਲੀ ਰੁਪਏ ਕਿਲੋ ਵਿਕੇ ਅੱਜ, ਤੇਜ਼ ਹੋ ਗਿਆ।
ਨਾਸਕ ਪਹਿਲਾਂ ਛੱਤੀ ਸੀ ਯਾਰ,
ਹਾਂ ਹਾਂ, ਛੱਤੀ ਆਈ ਅਠੱਤੀ ਵੀ ਗਿਆ।
ਕਮਾਲ ਆ ਯਾਰ, ਵਧੂਗਾ ਰੇਟ ਬਾਈ ਹੋਰ?
ਹਾਂ, ਰੇਟ ਹੋਰ ਵਧੂਗਾ।
ਮੈਨੂੰ ਲੱਗਦਾ ਸੱਠ ਤੇ ਜਾਊਗਾ ਠੰਡ 'ਚ।
ਹਾਂ, ਸੌ ਵੀ ਜਾ ਸਕਦਾ ਬਈ, ਕੋਈ ਪਤਾ ਨਹੀਂ।
ਮੈਂ ਹੁਣ ਬਾਈ ਨੇ ਕਰਤਾ ਅਨਾਉਂਸਮੈਂਟ, ਕਹਿੰਦਾ ਸੌ ਰੁਪਏ ਜਾਣਗੇ ਗੰਢੇ। ਅੱਜ ਵੀਡੀਓ ਸੇਵ ਕਰ ਲੈਣੀ ਆ, ਕਰ ਲਈਏ?
ਕਰ ਲੋ ਕਰ ਲੋ ਕਰ ਲੋ।
ਲੈ ਬਈ ਬੰਦੇ ਵੀਡੀਓ ਸੇਵ ਕਰ ਲਓ, ਬਾਈਆਂ ਦਾ ਸੌ ਰੁਪਏ ਗੰਢੇ ਜਾਣਗੇ, ਵੇਹਣੇ ਫਿਰ ਜਾਂਦੇ ਨੂੰ।
ਕੱਦੂ ਡੇਢ ਸੌ ਰੁਪਏ ਕਿਲੋ ਹੋਏ ਪਏ ਆ।
ਹਾਂ ਸਹੀ। ਹੋਰ ਭਰਾ ਕਹਿਣਾ ਸਿੱਧਾ ਬਾਈ, ਤੇ ਬਾਕੀ ਨੰਬਰ ਦੇ ਦੀ ਬਾਈ ਆਪਣਾ
ਮੇਰਾ ਹੈਗਾ ਬਾਨਵੇਂ ਇੱਕ ਸੌ ਸੱਤਰ ਜ਼ੀਰੋ ਜ਼ੀਰੋ ਸੱਤ ਸੌ ਸਤਾਈ,
ਬਾਨਵੇਂ ਇੱਕ ਸੌ ਸੱਤਰ ਜ਼ੀਰੋ ਜ਼ੀਰੋ ਸੱਤ ਸੌ ਸਤਾਈ। ਤੇ ਦਸ਼ਮੇਸ਼ ਆ ਗਿਆ ਆਪਣੇ, ਦਸ਼ਮੇਸ਼ ਫਰੂਟ ਕੰਪਨੀ ਆ ਗਈ ਬਾਈ।
ਦਸ਼ਮੇਸ਼ ਫਰੂਟ ਕੰਮ।
ਜੇ ਕੱਲ ਨੂੰ ਗਾਂ ਹੋਰ ਪੰਦਰਾਂ ਵੀਹ ਦਿਨ ਨੂੰ ਵਿਆਹ ਦੇ ਸੀਜ਼ਨ ਤੇ ਬੁੱਕ ਕਰ ਲਿਓ ਬਾਈ ਨੂੰ। ਹੈਂ ਨੱਪ ਦੇ ਰੇਸ ਬੁੱਕ ਵੈਸੇ ਨਹੀਂ ਬਾਈ ਨੂੰ ਕਰਨਾ ਹੈ, ਜੇ ਕੋਈ ਸਬਜ਼ੀ ਸੁਬਜ਼ੀ ਉੱਥੇ ਫਲ ਫਰੂਟ ਹੋਣੇ ਫੇਰ ਬੁੱਕ ਕਰਿਓ ਜੀ। ਲੈ ਬਾਈ ਚੁੱਪ ਰਹੋ, ਆ ਜਾਓ। ਤੇ ਬਾਈ ਤੋਂ ਹੋਰ ਰੇਟ ਰੂਟ ਗਣਾਉਣੇ ਆ ਵੀ ਇਧਰ ਕੀ ਚੱਲੀ ਜਾਂਦੇ ਆ ਬਾਈ। ਗੋਭੀ ਗੋਭੀ ਸਾਰਾ ਕੁਝ ਹੋ ਗਿਆ ਯਾਰ। ਤੇ ਬਾਈ ਨਾਲ ਗੱਲ ਕਰਦੇ ਆ ਗੱਲਬਾਤ। ਹੋਰ ਬਾਈ ਕੀ ਹਾਲ ਆ ਜੀ?
ਵਧੀਆ ਬਾਈ, ਤੂੰ ਵਧੀਆ।
ਕਾਇਮ ਆ ਸਿੱਧਾ ਬਾਈ? ਤੁਸੀਂ ਲਾ ਕੇ ਬੈਠੇ ਪੱਖਾ, ਹਾਂ ਆਰਾਮਦਾਰੀ ਜੀ ਹੁੰਦੀ ਆ ਨਾ।
ਹਾਂ,
ਕਿੱਦਣ ਕਰ ਦੇਣਾ ਪੱਖਾ ਬੰਦ ਫਿਰ?
ਪੱਖਾ ਸਾਰਾ ਦਿਨ ਚੱਲਦਾ।
ਨਹੀਂ ਮਹੀਨਾ ਕੁ ਚੱਲੂਗਾ ਨਾ।
ਹਾਂ, ਹੁਣ ਤਾਂ ਵੀਹ ਪੱਚੀ ਦਿਨ ਚੱਲੂਗਾ ਸਰ।
ਤੇ ਬਾਈ ਅਦਰਕ ਦੀ ਗੱਲ ਕਰੀਏ, ਕੀ ਰੇਟ ਆ?
ਅੱਜ ਕੱਲ੍ਹ ਸੱਠ ਰੁਪਏ ਕਿਲੋ।
ਇਹ ਬਾਈ ਸੱਠ ਰੁਪਈਏ ਘਟ ਗਿਆ ਰੇਟ ਬਾਈ, ਵੀਹ ਰੁਪਈਏ ਫੇਰ ਘਟ ਗਿਆ ਬਾਈ, ਸੱਠ ਰੁਪਈਏ ਕਿਲੋ ਦਾ ਅਦਰਕ ਚੱਲੀ ਜਾਂਦਾ।
ਹਾਂ,
ਤੇ ਬਾਈ ਹਿਮਾਚਲੀ ਗਾਜਰੀ ਇਹ ਤੀਹ ਰੁਪਈਏ ਕਿਲੋ ਬਾਈ ਗਾਜਰ ਜਿਹੜੀ ਚੱਲੀ ਜਾਂਦੀ, ਇਹ ਉੱਥੇ ਹੀ ਖੜੀ ਆ।
ਇਹ ਗਾਜਰ ਤੀਹ ਰੁਪਏ।
ਇਹ ਉਹ ਵੀਹ ਕਿਲੋ ਬਾਈ ਆ ਵੀ ਆ ਇਕੱਠੀ ਲੈਣੀ ਪੈਂਦਾ ਇਹ ਦਸ ਕਿਲੋ ਘੱਟੋ ਘੱਟ ਮਿਲ ਜਾਂਦਾ ਬਾਈ, ਤੁਹਾਨੂੰ ਦੱਸ ਦਈਏ।
ਹਾਂ, ਪੱਚੀ ਤੀਹ ਕਿਲੋ ਹੈਗਾ ਲਓ, ਦਸ ਕਿਲੋ ਘੱਟੋ ਘੱਟ।
ਤੇ ਬਾਕੀ ਬਾਈ ਕੋਲ ਚਕੰਦਰ ਪਿਆ, ਇਹ ਕੀ ਰੇਟ ਆ ਬਾਈ?
ਚੁਕੰਦਰ ਤੀਹ ਰੁਪਏ,
ਇਹ ਤੀਹ ਰੁਪਈਏ ਕਿਲੋ ਬਾਈ ਚਕੰਦਰ ਆ ਗਿਆ। ਤੇ ਬਾਕੀ ਸਾਰੀਆਂ ਵੈਰਾਈਟੀਆਂ ਹੋਈਆਂ ਵੀ ਆ। ਤੇ ਆਹ ਬਾਈ ਮਤੀਰਾ ਹੀ ਇਹ ਵੀ ਤੀਹ ਰੁਪਈਏ ਕਿਲੋ ਦਾ ਬਾਈ ਸ਼ਹਿਰ ਦਾ,
ਤੀਰਾ ਵੀ ਤੀਹ ਰੁਪਏ ਕਿਲੋ। ਇਹ ਸੱਤ ਤਿੰਨ ਸੌ ਦਾ ਡੱਬਾ,
ਇਹ ਉੱਥੇ ਹੀ ਖੜਾ ਹਨਾ, ਤਿੰਨ ਸੌ ਦਾ ਡੱਬਾ ਬਾਈ ਸ਼ਹਿਰ ਦਾ ਜਿਹੜਾ ਚੱਲੀ ਜਾਂਦਾ ਗਾ। ਤੇ ਲਸਣ ਬਹੁਤ ਮੋਟਾ ਆ ਗਿਆ ਬਾਈ, ਆਹ ਕੀ ਰੇਟ ਆ ਬਾਈ ਲਸਣ?
ਇਹ ਢਾਈ ਸੌ ਰੁਪਏ ਕਿਲੋ।
ਢਾਈ ਸੌ ਰੁਪਈਏ ਕਿਲੋ। ਇਹ ਬਾਈ ਕੁਆਲਿਟੀ ਵੀ ਤੁਹਾਨੂੰ ਵਿਖਾ ਦਈਏ, ਮੋਟਾ ਲਸਣ ਆ ਇਹ ਦੋ ਸੌ ਵੀ ਚੱਲੀ ਜਾਂਦਾ, ਇਹ ਢਾਈ ਸੌ ਰੁਪਈਏ ਵਾਲਾ ਬਾਈ ਚੱਲੀ ਜਾਂਦਾ। ਤੇ ਫਿਲਹਾਲ ਬਾਈ ਦੀ ਦੁਕਾਨ ਹੈਗੀ ਆ ਇਹਦਾ ਲక్ష్ਮੀ ਫਰੂਟ ਕੰਪਨੀ, ਤੁਹਾਨੂੰ ਨੰਬਰ ਵਿਖਾ ਦਈਏ ਬਾਈ ਇਹ ਜ਼ੂਮ ਕਰਕੇ, ਅਠਾਨਵੇਂ ਅੱਠ ਇਕਿਆਸੀ ਅਠਾਹਠ ਚਾਰ ਉਨਤਾਲੀ ਨੰਬਰ ਆ ਬਾਈ ਦਾ, ਤੇ ਕਨੈਕਟ ਕਰ ਲਿਓ ਬਾਈ ਨੂੰ ਜੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਕਈ ਵਾਰੀ ਕੋਈ ਸਬਜ਼ੀ ਚਾਹੀਦੀ ਹੈ, ਰੇਟ ਜਾਇਜ਼ ਲੱਗ ਜੂਗਾ ਬਾਈ।
ਥੱਲੇ ਵਾਲਾ ਸਹੀ ਹੈ, ਦੋਵੇਂ ਬੋਲਦੇ ਰਹੇ, ਦੋਵੇਂ ਬੋਲਦੇ ਹੋਏ,
ਬਾਈ ਵੀਡੀਓ ਵੇਖ ਕੇ ਜੇ ਫੋਨ ਆਏ ਨਾ ਕਨੈਕਟ ਵਧੀਆ ਐ, ਜਾਇਜ਼ ਰੇਟ ਕਰ ਲਿਓ ਜੀ, ਪੱਕੀ ਗੱਲ ਪੱਕੀ ਗੱਲ ਆ ਬਾਈਆਂ ਦਾ ਲਾ ਦਿਆਂਗੇ ਲੈਸ।
ਕੋਈ ਗੱਲ ਨਹੀਂ। ਹਾਂ, ਪੱਕੀ। ਆਇਆ ਸੀ ਫੋਨ ਇੱਕ ਵਾਰੀ।
ਆਏ ਸੀਗੇ ਵਾਹ ਆਇਆ ਕਰਨਗੇ ਬਾਈ, ਕਿਰਪਾ ਚਾਹੀਦੀ ਤੁਹਾਡੀ।
ਹਾਂ
ਹੁਣ ਵਿਆਹ ਸ਼ਾਦੀ ਗਾਂਹ ਚੱਲ ਪੈਣੇ, ਤੇ ਵੀਡੀਓ ਆਪਣੀ ਸ਼ੇਅਰ ਕਰ ਦਿਓ ਦੱਬ ਕੇ, ਵਿਆਹ ਵਾਲੇ ਬੰਦਿਆਂ ਤੱਕ ਪਹੁੰਚਾ ਦਿਆ ਕਰੋ ਯਾਰ ਵੀਡੀਓ, ਤਾਂ ਕਿ ਇੱਧਰ ਵੀ ਕਾਰੋਬਾਰ 'ਚ ਵਾਧਾ ਹੋਵੇ ਤੇ ਆਪਣੀ ਵੀਡੀਓ ਵੀ ਸ਼ੇਅਰ ਹੋ ਜਾਇਆ ਕਰੇ ਨਾਲ ਦੀ ਨਾਲ।
ਹਾਂ, ਇੱਕ ਆਹ ਮੁੰਡੇ ਦਾ ਵਿਆਹ ਕਰਾਉਣਾ ਯਾਰ,
ਸਾਰੇ ਭਰਾ ਕਿਵੇਂ ਸਿੱਧਾ ਬਾਈ ਵਧੀਆ ਰਹਿੰਦੇ ਆ। ਤੇ ਬਾਈ ਯਾਰ ਗਾਂਹ ਰੇਟ ਕਿਵੇਂ ਰਹਿਣਗੇ ਸਬਜ਼ੀ ਦੇ ਯਾਰ, ਕੀ ਲੱਗਦਾ
ਗਾਂਹ ਤੇਜ਼ ਹੋਣਗੇ ਹੋਰ ਵੀਹ ਦਿਨਾਂ ਨੂੰ।
ਹੋਰ ਤੇਜ਼ ਹੋਣਗੇ ਉਦੋਂ ਬਾਅਦ ਬਾਈ ਘਟਣਗੇ ਠੰਡ 'ਚ?
ਹਾਂ, ਦੋ ਦੋ ਤਿੰਨ ਮਹੀਨੇ ਰੇਟ ਵਧੀਆ ਰਹੂਗਾ, ਵੀਹ ਪੱਚੀ ਦਿਨ ਰੁਕ ਕੇ।
ਵੀਹ ਪੱਚੀ ਦਿਨ ਰੁਕ ਕੇ ਫੇਰ ਰੇਟ ਥੋੜੇ ਹਿਸਾਬ 'ਚ ਆ ਜਾਣਗੇ ਹਨਾ।
ਹਾਂ
ਵੀਹ ਪੱਚੀ ਦਿਨ ਬਾਈ ਰੇਟ ਜਿਹੜੇ ਇਹੀ ਰਹਿਣਗੇ। ਕੱਦੂ ਵੀ ਫਿਲਹਾਲ ਰੇਸ ਫੜ ਗਿਆ ਗਾ। ਤੇ ਬਾਈ ਕੋਲੇ ਤਾਂ ਵੈਸੇ ਇੰਪੋਰਟਡ ਮਾਲ ਜ਼ਿਆਦਾ ਹੁੰਦਾ ਗਾ, ਹੁਣ ਬਾਹਰ ਕੱਢਣ ਲੱਗਿਆ ਵਿਖਾਈ ਮੜੀ ਠੰਡ ਜੀ, ਨਹੀਂ ਤਾਂ ਅੰਦਰ ਹੀ ਪਏ ਹੁੰਦੇ ਸਟੋਰਾਂ 'ਚ।
ਹਾਂ।
ਤੇ ਹੁਣ ਠੀਕ ਆ ਬਾਈ। ਤੇ ਮਾਲ ਬਾਈ ਨਿਕਲੀ ਜਾਂਦਾ ਬਾਹਰਲਾ?
ਹਾਂ, ਨਿਕਲੀ ਜਾਂਦਾ, ਸਟੋਰ ਚੋਂ ਕਢਾ ਦਈਦਾ।
ਠੀਕ ਆ, ਰੋਜ਼ ਮਾਲ ਆਉਂਦਾ ਰਹਿੰਦਾ, ਨਾਲ ਦੀ ਨਾਲ ਕਢਾ ਦਈਦਾ। ਠੀਕ ਆ, ਬਾਕੀ ਕਨੈਕਟ ਕਰ ਲਿਓ ਬਾਈ, ਮੰਡੀ ਤਾਂ ਚੱਲਦੀ ਹੈ ਨੌ ਦਸ ਵਜੇ ਤੱਕ, ਤੇ ਬਾਕੀ ਫੋਨ ਆ ਗਿਆ ਜਦੋਂ ਮਰਜ਼ੀ ਤੁਸੀਂ ਸਟੋਰ ਚੋਂ ਚੀਜ਼ ਲੈ ਸਕਦੇ। ਠੀਕ ਆ ਭਰਾ, ਓਕੇ ਬਾਈ, ਮਿਹਰਬਾਨੀ ਭਰਾ। ਤੇ ਸਾਰੇ ਰੇਟ ਬਾਈ ਹੋ ਗਏ, ਟਾਈਮ ਹੋ ਗਿਆ ਇੱਧਰ ਤੁਹਾਨੂੰ ਦੱਸ ਦਈਏ ਛੇ ਵੱਜ ਗਏ ਤੇ ਉਣੰਜਾ ਮਿੰਟ, ਸਵੇਰ ਦੇ ਸੱਤ ਵਜੇ ਆ ਬਾਈ। ਲੇਟ ਤਾਂ ਆਈਦਾ ਯਾਰ ਵੀ ਤਾਂ ਕਿ ਗੱਲਬਾਤ ਹੋ ਜਾਇਆ ਕਰੇ, ਨਹੀਂ ਤਾਂ ਮੁੜ ਕੇ ਨਾ ਗਾਹਕ ਜਦੋਂ ਜ਼ਿਆਦਾ ਹੁੰਦਾ ਉਦੋਂ ਖਿੱਚਾ ਤਾਂ ਨਹੀਂ ਵੱਜ ਜਾਂਦੀ ਆ। ਤੇ ਬਾਈ ਦੇ ਨਾਲ ਕਰਕੇ ਉਹਨਾਂ ਗੱਲਬਾਤ ਬਾਈ, ਤੇ ਵੀ ਉਹ ਬਾਈ ਨਾਲ ਕਰਦੇ ਆ ਗੱਲਬਾਤ ਵੀ ਕੀ ਰੇਟ ਚੱਲੀ ਜਾਂਦੇ ਜਿਹੜੇ ਬਾਈ ਆ ਰਹਿੰਦੇ ਆ ਰੇਟ। ਕੀ ਹਾਲ ਆ,
ਘੱਟ ਵੀ ਮਾਰ ਦੇਣੇ ਘੱਟ ਵੀ ਮੈਂ ਰਾਤ
ਕਿਵੇਂ ਸਿੱਧਾ ਵਧੀਆ ਰਹਿਣਾ, ਵਧੀਆ ਹੀ ਚਾਹੀਦਾ ਹੈਗਾ। ਤੇ ਬਾਈ ਕੋਲੇ ਆ ਗਏ ਅੰਦਰ, ਬਾਈ ਸਾਰਾ ਕੁਝ ਹੀ ਪਿਆ ਹੈਗਾ। ਕੀ ਹਾਲ ਆ ਬਾਈ ਜੀ? ਹੋਰ ਭਰਾ ਠੀਕ ਆ ਬਾਈ?
ਹੋਰ ਸੁਣਾਓ, ਸੇ ਠੀਕ ਆ ਤੁਹਾਡੀ? ਤੁਸੀਂ ਸੁਣਾਓ।
ਕਿਵੇਂ ਚੱਲੀ ਜਾਂਦੀ ਵੀ ਅੱਜ ਮੰਡੀ? ਹੈਂ, ਕੀ ਹਾਲਾਤ ਆ, ਗਾਹਕ ਹੈਗੇ
ਮੰਡੀ ਠੀਕ ਠੀਕ ਹੈ, ਤੁਸੀਂ ਸੁਣਾਓ। ਗਾਹਕ ਠੀਕ ਹੈ, ਸ਼ੁੱਕਰਵਾਰ ਕਰਕੇ ਨਾ ਠੀਕ ਹੈ, ਬੜਾ ਤੇਜ਼ ਮਾਲ ਵੈਸੇ ਹੀ ਘੱਟ ਆ ਹੁਣ ਮੰਡੀਆਂ 'ਚ।
ਯਾਰ? ਮਾਲ ਘੱਟ ਲੱਗਦਾ।
ਚਾਚੇ ਨੂੰ ਬਸ ਸੱਤ ਵਜੇ ਮੈਂ ਆ ਜਾਣਾ ਤੇ ਮੈਂ ਦਿਨ
ਕੋਈ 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 ਗੱਲ ਨਹੀਂ,
ਹੂੰ,
ਦਾ ਜ਼ਿੰਮੇਦਾਰ ਨਹੀਂ,
ਕੋਈ ਗੱਲ
ਇਹ ਆਪਣੇ ਪਿੰਡ ਵਾਲਾ ਬੰਦਾ।
ਰਾਤ ਦਾ
ਆ। ਇਹ ਚੌਂਕੀਦਾਰੀ ਕਰਦਾ ਨਾ ਫਿਰ ਇੱਥੋਂ ਦੀ,
ਹਾਂ,
ਨਹੀਂ, ਰਾਤ ਦੀ ਜ਼ਿੰਮੇਦਾਰੀ ਹੈ ਮੇਰੀ
ਇਹਦੀ ਵੀ ਜ਼ਰੂਰੀ ਹੈ।
ਨਹੀਂ ਨਹੀਂ ਸਹੀ ਆ।
ਤੇ ਜਾਂਦੀ ਕੋਈ ਨਹੀਂ ਦਿਨ ਬਣਾ ਹਰਾ ਕਹਿਰਾ ਕੋ ਚੱਕਿਆ ਜਾਵੇ।
ਹੂੰ, ਹਾਂ, ਤੇ ਬਾਈ ਜਿਹੜੀ ਆ ਗੱਲ ਕਰੀਏ ਆਪਾਂ ਇਹਨਾਂ ਬਾਰੇ ਬੈਂਗਣ ਬਾਰੇ।
ਇਹ ਬੈਂਗਣ ਹੈ, ਬੈਂਗਣ ਜਾਮਣੀ,
ਠੀਕ ਹੈ ਜੀ, ਠੀਕ ਹੈ ਜੀ। ਕੀ ਰੇਟ ਆ ਬਾਈ?
ਇਹ ਵੀ ਗਏ ਪੈਂਤੀ।
ਇਹ ਥੋੜੇ ਰੇਟ ਘੱਟ ਚੱਲੀ ਜਾਂਦੇ ਹਲੇ, ਕੱਦੂ ਕੁੱਦੂ ਤੇਜ਼ ਹਨਾ ਕੰਮ।
ਹਾਂ, ਕੱਦੂ ਤਾਂ ਤੇਜ਼ ਹੈ, ਕੱਦੂ ਦੀ ਅੰਦਰ ਨਾ ਵੀ ਹੁਣ ਥੋੜੀ ਜਿਹੀ ਪ੍ਰੋਡਕਸ਼ਨ ਸਲੋ ਹੋ ਜਾਂਦੀ ਹੈ। ਝੋਨੇ ਝਾਨੇ ਤੋਂ ਬਾਅਦ ਸਾਰੇ ਲੋਕੀ ਆਪਦੇ ਵਾਹਣ ਵਾਹ ਦਿੰਦੇ ਆ।
ਹੂੰ, ਇਹ ਬਈ ਕਦੋਂ ਸੈਟਿੰਗ ਹੋ ਜੂ ਯਾਰ ਮੰਡੀ ਦੀ, ਜਿਵੇਂ ਮੰਨ ਲਾ ਨਾਰਮਲ ਰੇਟ ਆ ਜਾਣਗੇ?
ਨਾਰਮਲ ਰੇਟ ਬਸ ਆ ਤਿਉਹਾਰ ਜੇ ਸ਼ੁਰੂ ਹੋਣਗੇ ਰੱਖੜੀ ਰੁਖੜੀ ਦੇ ਨੇੜੇ, ਫਿਰ ਉਸ ਤੋਂ ਬਾਅਦ ਥੋੜੀ ਜਿਹੀ ਬਾਜ਼ਾਰ 'ਚ ਤੇਜ਼ੀ ਆਊਗੀ।
ਠੀਕ ਆ ਬਾਈ, ਹਰ ਸਾਲ ਹੀ ਆਇਆ ਹੁੰਦਾ ਬਾਈ ਕਿ ਐਤਕੀ ਜ਼ਿਆਦਾ ਹੋ ਗਿਆ ਥੋੜਾ?
ਨਹੀਂ, ਸਬਜ਼ੀ ਅਪ ਐਂਡ ਡਾਊਨ ਤਾਂ ਚੱਲਦਾ ਰਹਿੰਦਾ ਮਾਰਕੀਟ 'ਚ, ਸਾਰੀ ਸਾਰੀਆਂ ਹੀ ਮਾਰਕੀਟ ਸਭ ਚੱਲੀ ਜਾਂਦੀਆਂ ਨੇ।
ਨਹੀਂ, ਜਿਵੇਂ ਐਤਕੀ ਕੱਦੂ ਅੱਸੀ ਅੱਸੀ ਨੱਬੇ ਤੱਕ ਪਹੁੰਚ ਗਿਆ, ਪਿਛਲੇ ਸਾਲ ਪਹੁੰਚਿਆ ਸੀ ਬਾਈ?
ਹਾਂ, ਨਹੀਂ, ਇਹ ਪਹੁੰਚ ਜਾਂਦਾ ਇੱਥੇ, ਬਾਜ਼ਾਰ ਰਹਿ ਜਾਂਦਾ ਇਹ, ਕੋਈ ਖਾਸ ਗੱਲ ਨਹੀਂ ਹੈਗੀ।
ਠੀਕ ਆ, ਪਿਛਲੀ ਵਾਰੀ ਵੀ ਜਦੋਂ ਮੰਨ ਕੇ ਚੱਲੋ ਵੀ ਆਪਣੇ ਮਾਲ ਘਟ ਜਾਂਦਾ, ਬਾਹਰ ਲਾਉਣ ਲੱਗ ਪੈਂਦਾ, ਰੇਟ ਵਧਣਾ ਹੀ ਵਧਣਾ ਹਨਾ।
ਹਾਂ ਹਾਂ,
ਲੋਕੀ ਕਰੀ ਜਾਂਦੇ ਖੁਣੀ ਐਤਕੀ ਜ਼ਿਆਦਾ ਹੋ ਗਿਆ, ਐਤਕੀ ਜ਼ਿਆਦਾ ਹੋ ਗਿਆ ਬਾਈ।
ਨਹੀਂ ਨਹੀਂ, ਇਹ ਰੇਟ ਤਾਂ ਹੁੰਦਾ ਹੀ ਹੈ, ਇਸ ਮਹੀਨੇ 'ਚ ਤੇਜ਼ੀ ਹੁੰਦੀ ਹੈ।
ਹੂੰ, ਮਹੀਨਾ ਡੇਢ ਮਹੀਨਾ ਤੇਜੀ ਬਾਈ। ਫਿਲਹਾਲ ਮੁੱਕ ਦੀ ਗੱਲ ਇਹ ਆ ਵੀ ਜਦੋਂ ਪੰਜਾਬ 'ਚ ਚੀਜ਼ ਮੁੱਕ ਗਈ, ਬਾਹਰਲੀ ਆ ਗਈ ਤੇ ਰੇਟ ਤੇਜ਼ ਹੋਣਾ ਹੀ ਆ।
ਹਾਂ, ਆਪਣੀ ਪੰਜਾਬ ਹੀ ਇੱਕ ਇਹੋ ਜਿਹੀ ਹੈ ਜਿਹੜੀ ਹਰੇਕ ਚੀਜ਼ ਦੀ ਪ੍ਰੋਡਕਸ਼ਨ ਜ਼ਿਆਦਾ ਕਰਦੀ ਹੈ।
ਹੂੰ,
ਬਾਕੀ ਸਟੇਟਾਂ ਕੋਈ ਪੂਰਤੀ ਨਹੀਂ ਕਰ ਸਕਦੀਆਂ ਕਿਸੇ ਚੀਜ਼ ਦੀ ਵੀ।
ਸਹੀ ਗੱਲ ਆ।
ਭਿੰਡੀ ਆ ਆਪਣੇ ਜ਼ਿਆਦਾ ਹੈ ਤੇ ਅਰਬੀ ਆਪਣੇ ਫਿਰੋਜ਼ਪੁਰ ਜ਼ਿਆਦਾ ਹੁੰਦੀ ਹੈ, ਬਾਕੀ ਕੋਈ ਵੀ ਸਟੇਟ ਇੰਨਾ ਨਹੀਂ ਪੂਰੀ ਕਰ ਸਕਦੀ ਹੁੰਦੀ।
ਹੂੰ, ਬਿਲਕੁਲ ਬਾਈ। ਹੂੰ, ਤੇ ਬਾਕੀ ਵੀ ਮਿੱਟੀ ਆਪਣੇ ਇਹੋ ਜੀ ਸਾਰੀ ਵੈਰਾਈਟੀ ਆ ਜਾਂਦੀ ਆ, ਪਰ ਮੈਂ ਦਿੱਲੀ ਦੇ ਵਿੱਚ ਪੰਜਾਬ ਦੀ ਗੱਡੀ ਗੰਢਿਆਂ ਦੀ ਵੇਖੀ ਨਹੀਂ।
ਅੱਛਾ,
ਨਹੀਂ ਆਉਂਦੀ ਨਾ ਪੰਜਾਬ ਦੀ ਗੱਡੀ, ਨਹੀਂ ਜਾਂਦੀ ਗੰਢਿਆਂ ਦੀ, ਪਿਆਜ਼ ਦੀ।
ਪੰਜਾਬ ਨਹੀਂ, ਪੰਜਾਬ ਦੀ ਤਾਂ ਨਹੀਂ, ਸਿੱਕਰ ਸੁੱਕਰ ਉਧਰਲੀ ਸਾਈਡ ਦਾ ਆਉਂਦਾ, ਰਾਜਸਥਾਨ ਦਾ ਜਾਂ
ਹਾਂ, ਆਪਣੇ ਹੁੰਦਾ ਵੀ ਆ ਤੇ ਲਾਉਂਦੇ ਨਹੀਂ,
ਹਾਂ, ਉਹ ਫਿਰ ਇੱਥੇ ਹੀ ਰਹਿ ਰੂ ਜਾਂਦਾ ਨਾ ਆਪਣਾ, ਜਾਂ ਐਕਸਪੋਰਟ ਹੋ ਜਾਂਦਾ ਪਾਕਿਸਤਾਨ ਨੂੰ।
ਉਹਨਾਂ ਕੀ ਹੁੰਦਾ ਮੇਰੇ ਹਿਸਾਬ ਨਾਲ ਵੀ ਹਨਾ।
ਹਾਂ,
ਦਿੱਲੀ ਨਹੀਂ ਜਾਂਦੀ ਬਈ ਪੰਜਾਬ ਦੀ ਗੱਡੀ, ਵੈਸੇ ਹੁੰਦਾ ਹੈਗਾ ਸਾਰਾ ਕੁਝ।
ਦਿੱਲੀ ਇੰਝ ਆ ਨਾ, ਹੱਬ ਹੈ, ਫਿਰ ਉਹ ਆਸੇ ਪਾਸੇ ਸ਼ਹਿਰ ਬਹੁਤ ਹੈਗੇ ਉਹਦੇ। ਮੈਂ ਕੀ ਹਾਂ, ਰਾਸਤਾ ਹਰਿਆਣਾ ਹਰਿਆਣਾ ਹੋ ਗਿਆ, ਬਹੁਤ ਕਵਰ ਕਰਦਾ।
ਹੂੰ ਆਪਾਂ ਨੂੰ ਪੜਤਾ ਨੇੜੇ ਨੇੜੇ ਇੱਥੇ ਹੀ ਪੈ ਜਾਂਦਾ, ਇੱਥੇ ਹੀ ਪੈ ਜਾਂਦਾ।
ਦਿੱਲੀ ਇਹੋ ਜਿਹੀ ਗੱਲ ਨਹੀਂ।
ਹੂੰ ਆਪਣੇ ਵੈਰਾਈਟੀ ਨਹੀਂ ਪਤਾ ਬਈ ਕਿਹੜੀ ਹੁੰਦੀ ਗੰਢੇ ਦੀ,
ਨਹੀਂ, ਮੈਨੂੰ ਨਹੀਂ ਐਸੇ ਨਹੀਂ ਆਏ ਗੰਡੇ ਗੁੰਡੇ ਵਾਲੇ ਤੁਹਾਨੂੰ ਦੱਸ ਦੇਣਗੇ ਸਹੀ।
ਹਨਾ? ਪੁੱਛਾਂਗੇ ਕਿਸਾਨ ਵੀਰਾਂ ਨਾਲ ਵੀ, ਕਰਾਂਗੇ ਗੱਲਬਾਤ, ਇੱਥੇ ਨੌਲੇਜ ਲਵਾਂਗੇ ਬਾਈਆਂ ਤੋਂ। ਜੇ ਕਿਸੇ ਵੀਰ ਭਰਾ ਗੰਢਿਆਂ ਦੀ ਵੀ ਖੇਤੀ ਕਰਨਾ ਚਾਹੁੰਦਾ ਤੇ ਉਹਦੇ ਬਾਰੇ ਵੀ ਆਪਾਂ ਨੌਲੇਜ ਦਿਆ ਕਰੀਏ ਬਈ ਚੈਨਲ ਤੇ, ਹਨਾ?
ਜ਼ਰੂਰ ਜ਼ਰੂਰ ਜ਼ਰੂਰ।
ਤੇ ਹੋਰ ਵੀ ਕਾਫੀ ਵੈਰਾਈਟੀਆਂ ਬਾਈ, ਤੇ ਜਿਵੇਂ ਭਿੰਡੀ ਪੰਜਾਹ ਰੁਪਈਏ ਵੈਗੀ ਬਾਈ, ਠੀਕ ਆ ਭਰਾ।
ਅੱਜ ਭਿੰਡੀ ਵਿਕੀ ਅੱਜ ਪੰਜਾਹ ਰੁਪਏ ਵਿਕੀ ਹੈ। ਹਾਂ,
ਤੇ ਬਾਕੀ ਸਾਰੀਆਂ ਵੈਰਾਈਟੀਆਂ ਆਲ ਓਵਰ ਹੋਈਆਂ ਹੀ ਬਈ। ਚੌਲਾ ਨਹੀਂ ਆਇਆ ਸੀ ਆਪਣੇ ਬਾਈ?
ਅਰਬੀ ਨਹੀਂ, ਚੌਲਾ ਨਹੀਂ ਆਇਆ ਸੀ ਅੱਜ।
ਤੇ ਅਰਬੀ ਕਿੰਨੀ ਰੇਟ ਰਹਿ ਗਈ?
ਅਰਬੀ ਵਿਕੀ ਅੱਜ ਅਠੱਤੀ ਚਾਲੀ।
ਅਠੱਤੀ ਚਾਲੀ ਰੁਪਈਏ ਜਿਹੜੀ ਅਰਬੀ ਵੀ ਆ। ਫਿਲਹਾਲ ਬਾਈ ਵੈਸੇ ਤਾਂ ਸਾਰੀਆਂ ਵੈਰਾਈਟੀਆਂ ਮੈਂ ਕਵਰ ਕਰਕੇ ਆ, ਤੇ ਬਾਈ ਕੋਲੇ ਵੀ ਸੇਮ ਵੈਰਾਈਟੀਆਂ ਪਈਆਂ। ਬਾਈ ਨਾਲ ਗੱਲਬਾਤ ਕਰਨ ਦਾ ਦਿਲ ਵਾਲਾ ਕਰੀ ਜਾਂਦਾ ਸੀ, ਮੈਂ ਕਿਹਾ ਬਾਈ ਨੂੰ ਮਿਲ ਕੇ ਆਉਣਾ ਭਰਾ।
ਹੋਰ ਸੁਣਾਓ?
ਹੋਰ ਠੀਕ ਆ ਬਾਈ, ਕਿਵੇਂ?
ਠੀਕ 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 ਠੀਕ।
ਤੇ ਬਾਈ ਦਾ ਨੰਬਰ ਜ਼ਰੂਰ ਦਿੰਦੇ ਆ ਤੁਹਾਨੂੰ, ਜੇ ਕਿਸੇ ਨੇ ਮੰਨ ਕੇ ਚੱਲੋ ਵੀ ਵਿਆਹ ਸ਼ਾਦੀ ਦੇ ਵਿੱਚ ਬੁੱਕ ਕਰਨਾ ਹਨਾ, ਤੇ ਪਿੱਛੋਂ ਨੰਬਰ ਲੈ ਲਈਏ ਬਾਈ।
ਪਿੱਛੇ ਲੱਗਿਆ ਆਪਣਾ
ਤੇ ਆਪਾਂ ਖੜੇ ਆ ਬਾਈ ਜੀ ਸ਼ਿਵ ਅਗਰਵਾਲ ਟ੍ਰੇਡਿੰਗ ਕੰਪਨੀ, ਨੜਿਨਵੇਂ ਇੱਕ ਇਕਵੰਜਾ ਅਠਾਰਾਂ ਛੇ ਛਿਹੱਤਰ, ਨੜਿਨਵੇਂ ਇਕਵੰਜਾ ਅਠਾਰਾਂ ਛੇ ਛਿਹੱਤਰ ਨੰਬਰ ਆ ਗਿਆ ਬਾਈ।
ਅਠਾਨਵੇਂ ਸੱਤ ਸੌ ਇੱਕੀ ਬਿਆਲੀ ਇੱਕ ਸੌ ਛਿਆਨਵੇਂ।
ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਠੀਕ ਆ ਬਾਈ ਜੀ, ਓਕੇ ਭਰਾ, ਮਿਹਰਬਾਨੀ ਬਾਈ।
ਓਕੇ ਜੀ, ਓਕੇ ਓਕੇ।
ਹੋਰ ਜੀ।